ਕਿਹੜੀ ਐਸੀ ਗੱਲ ਹੋ ਗਈ, ਰਾਤ ਦਾ 2 ਵਜੇ ਦਾ ਤੂੰ ਖਰੂਦ ਪਾਇਆ ਤੂੰ?
ਮੈਂ ਤਾਂ ਅੱਜ
ਇਹਨੂੰ ਪਾਓ ਲੰਮੇ, ਇਹਨੂੰ ਹੁਣੇ। ਇਹਨੂੰ ਲੰਮੇ ਪਾਓ ਇੱਕ ਵਾਰੀ ਇਹਨੂੰ।
ਫੜੋ ਬਾਬਾ ਜੀ ਨੂੰ।
ਨਹੀਂ ਬਾਬਾ ਜੀ, ਉਹ ਤੇ ਨਾ, ਚੱਲ ਤੁਸੀਂ ਕੰਮ ਕਰਿਓ, ਕਰਨਾ।
ਹੈਂ? ਫੜੋ ਇਹਨੂੰ ਜਰਾ ਕੇ।
ਨਹੀਂ।
ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਉਹ ਗ੍ਰੰਥੀ ਸਿੰਘ ਆ ਸਿੰਘੋ, ਥੋੜੀ ਜਿਹੀ ਤੁਸੀਂ ਵੀ ਸਾਰੇ ਜਾਣੇ ਸ਼ਰਮ ਨੂੰ ਹੱਥ ਮਾਰੋ। ਉਹ ਤੇਰੇ ਤੋਂ ਚੰਗੇ ਈ ਜਿਹੜਾ ਝੱਲਣ ਨੂੰ ਤਿਆਰ ਹੋ ਗਏ ਈ। ਉਹ ਤੇਰੇ ਤੋਂ ਚੰਗੇ ਈ। ਤੁਹਾਡੀ ਸਹਿਮਤੀ ਨਾਲ ਜਾਣਾ, ਠੀਕ ਹੈ ਨਾ? ਤੁਹਾਡੀ ਸਹਿਮਤੀ ਤੋਂ ਬਗੈਰ ਅਸੀਂ ਨਹੀਂ ਹਿੱਲਣਾ। ਉਹ ਜਿਹੜਾ ਕੱਲ ਦਾ ਹਜੇ ਸਾਨੂੰ 10 ਘੰਟੇ ਨਹੀਂ ਹੋਏ ਗਏ ਨੂੰ ਆਂਦਾ ਮੈਂ ਧੂਹ ਕੇ ਬਾਹਰ ਸੁੱਟਣਾ ਵਾ, ਉਹ ਬੰਦਾ ਕਰੂਗਾ ਕੀ ਇੰਨਾ ਫਿਰ ਨਾ?
ਗੋਲੀਆਂ ਜੋਗੇ ਪੈਸੇ ਵਾ ਫੇਰ ਮੰਗਣੇ ਆ।
ਪੜ੍ਹਾਈ ਵੇਲੇ ਵੀ ਔਖਾ ਹੁੰਦਾ ਰਿਹਾ ਮੁੰਡਾ। ਹਾਂਜੀ, ਉਹ ਘਰ ਦਾ ਬੜਾ ਸੰਭਾਲ ਰੱਖਦਾ, ਮਤਲਬ ਹੁਣ ਤੇ ਉਹਦੇ ਚਲੋ ਸਾਰੀ ਜ਼ਿੰਮੇਵਾਰੀ ਉਹਦੀ।
ਹਾਏ ਹਾਏ।
ਸਾਰੀ ਕੱਲੀ ਕੱਲੀ ਚੀਜ਼, ਮੈਂ ਨਾ ਇੱਥੋਂ ਤੱਕ ਵੀ ਘਰ ਦੀ ਰਾਤ ਨੂੰ ਜੇ ਦਾਲ ਬਣਨੀ ਤੇ ਉਹ ਵੀ ਉਹਦੇ ਪੈਸਿਆਂ ਦੀ।
ਓਏ ਹੋਏ ਹੋਏ ਹੋਏ।
ਗ੍ਰੰਥੀ ਸਿੰਘ ਤੇ ਕੋਈ ਹੱਥ ਚੁੱਕੇ ਨਾ।
ਵੀਰ ਨੂੰ ਕੱਲੇ ਨੂੰ ਘੱਲ, ਮਾਤਾ ਨੂੰ, ਭੈਣ ਨੂੰ ਕੁੱਟਦਾ ਵੀ ਬੜਾ, ਭੈਣ ਨੂੰ ਗਾਲਾਂ ਗਾਲ ਮੰਦਾ ਵੀ ਬੜਾ ਕਰਦਾ, ਪਰ ਫੇਰ ਭੈਣ ਘਰ ਦੇ ਵਿੱਚੋਂ ਪੈਰ ਪੁੱਟਣ ਲੱਗਿਆ ਰੋਂਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਠਾਕ ਸਿੱਖ? ਹਰਤੇਜ ਹਸਪਤਾਲ ਚ ਚੱਲਦੀ ਹੈ? ਹਾਂਜੀ, ਕੀ ਖਰੂਦ ਕੀਤਾ ਇਹਨੇ ਰਾਤ ਦਾ? ਕੀ ਖਰੂਦ ਕੀਤਾ ਖਰੂਦ?
ਗਾਲਾਂ ਗੁਲਾਂ ਬੜੀਆਂ ਕੱਢੀਆਂ ਰਾਤੀ।
ਆਂਦੇ 2 ਵਜੇ ਸ਼ੁਰੂ ਹੋ ਗਿਆ ਸੀ ਸਵੇਰੇ।
ਆਵਾਜ਼ ਮਾਰੋ ਇਹਨੂੰ, ਜਾਓ।
ਉਹਨੂੰ ਆਵਾਜ਼ ਮਾਰੋ। ਇੱਧਰ ਆਇਆ ਤੂੰ, ਸਾਡੇ ਨਾਲ ਗੱਲ ਕਰ ਪਹਿਲਾਂ। ਤੂੰ ਆਂਦੇ ਫੇਰ ਖਰੂਦ ਬੜਾ ਕੀਤਾ ਤੂੰ।
ਨਹੀਂ ਮਹਾਰਾਜ, ਕੋਈ ਗੱਲ ਨਹੀਂ ਹੋਈ। ਉਹ ਤੇ ਮਾੜਾ ਮੋਟਾ ਕਿਤੇ ਹੋ ਗਿਆ, ਉਹ ਤੇ।
ਨਹੀਂ, ਮਾੜਾ ਮੋਟਾ ਹੋਇਆ ਕਿਉਂ? ਜਦੋਂ ਕੱਲ ਸਮਝਾਇਆ ਵੀ ਕੋਈ ਗੱਲ ਨਹੀਂ ਕਰਨੀ, ਮਾੜਾ ਮੋਟਾ ਹੋਇਆ ਕਿਉਂ? ਕਿਹੜੀ ਗੱਲ ਤੋਂ ਹੋਇਆ ਮਾੜਾ ਮੋਟਾ?
ਕੋਈ ਵੀ ਗੱਲ ਨਹੀਂ ਹੋਈ।
ਕਿਹੜੀ ਗੱਲ?
ਨਹੀਂ ਕੀ, ਨਹੀਂ ਮੈਨੂੰ ਦੱਸ ਕੀ, ਕਿਹੜੀ ਐਸੀ ਗੱਲ ਹੋ ਗਈ, ਰਾਤ ਦਾ 2 ਵਜੇ ਦਾ ਤੂੰ ਖਰੂਦ ਪਾਇਆ ਤੂੰ?
ਮੈਂ ਤਾਂ ਅੱਜ
ਇਹਨੂੰ ਪਾਓ ਲੰਮੇ, ਇਹਨੂੰ ਹੁਣੇ।
ਨਹੀਂ, ਚਲੋ ਰੁਕ ਜਾਓ, ਗੱਲ ਕਰੋ ਤੁਸੀਂ।
ਬਾਬਾ ਜੀ, ਹਾਂ, ਅਸੀਂ ਤੇ ਗੱਡੀ ਲਾਉਣ ਚੱਲੇ, ਸਾਡੇ ਕੋਲ ਤੇ
ਉਹ ਗੱਡੀ ਲਾਉਣ ਦੀ ਨਹੀਂ।
ਤੂੰ ਨਾ ਗੱਲ ਪਲਟਣਾ ਹੁਣ ਤੂੰ ਹੁਣ।
ਮੈਂ ਨਾ ਪੁੱਛਣਾ, ਵੇਖੋ ਘਰ ਦੇ ਨਾਲ ਹੀ ਆ।
ਹਾਂ,
ਮਾਰ ਕਿੱਧਰ ਉੱਥੇ ਭੱਜ ਗਈ ਆ।
ਦੱਸ ਭੈਣਾ, ਰਾਤੀ ਕੀ ਹੋਇਆ?
ਇੱਧਰ ਆ ਜਾ।
ਰਾਤੀ ਫੇਰ ਝਗੜਾ ਜਿਹਾ ਉਹੋ ਹੀ, ਉੱਠ ਕੇ 2 ਵਜੇ ਜੋ ਜਾਗ ਆਈ ਤੇ ਉਸ ਤਰ੍ਹਾਂ ਹੀ ਫੇਰ ਲੜਨ ਡਏ ਸੀ ਤੇ ਫੇਰ।
ਕਿਹੜੀ ਗੱਲੋਂ ਲੜਨ ਡਿਆ?
ਇਹੋ ਹੀ ਗੱਲਾਂ ਜਿਹੀਆਂ ਲੈ ਕੇ ਵੀ ਤੁਸੀਂ ਕਿਉਂ ਸੱਦਿਆ, ਤੁਸੀਂ ਕਿਉਂ ਇਸ ਤਰ੍ਹਾਂ ਕਰਾਇਆ, ਤੁਸੀਂ ਇਸ ਤਰ੍ਹਾਂ ਕਿਉਂ ਗੱਲ ਉਹ ਹੋਈ ਤੇ ਮੁੜ ਕੇ ਚਿੜ ਚਿੜ ਜੀ, ਚਿੜ ਚਿੜ ਜੀ।
ਜਦੋਂ ਤੈਨੂੰ ਭਾਊ ਸਮਝਾਇਆ ਸੀ ਵੀ ਅਸੀਂ ਸਾਡੇ ਜਾਣ ਤੋਂ ਬਾਅਦ ਕੋਈ ਗੱਲ ਨਹੀਂ ਕਰਨੀ, ਤੂੰ ਕਿਉਂ ਕੀਤੀ? ਓ।
ਮੈਂ ਬਾਬਾ ਜੀ ਕਦੋਂ ਕਿਹੜੀ ਮੈਂ ਬਲਵਿੰਦਰ ਗੱਲ ਹੈ ਹੋਈ।
ਇਹਨੂੰ ਨਾ ਲੰਮੇ ਪਾਓ ਇੱਕ ਵਾਰੀ ਇਹਨੂੰ। ਇਹ ਜਿਹੜਾ ਮੂੰਹ ਤੇ ਮੁੱਕਰਨ ਦਿਆ ਨਾ ਜਿਹੜਾ, ਇਹਨੂੰ ਲੰਮੇ ਪਾਓ ਇੱਕ ਵਾਰੀ ਇਹਨੂੰ।
ਫੜੋ ਬਾਬਾ ਜੀ ਨੂੰ।
ਨਹੀਂ ਬਾਬਾ ਜੀ, ਉਹ ਤੇ ਨਾ, ਚੱਲ ਤੁਸੀਂ ਕੰਮ ਕਰਿਓ, ਸਾਡੀ ਗੱਲ ਜਾਣ ਦੀ ਹੋਈ ਸੀ, ਚਲੋ ਉਹ ਤੇ ਕਿਉਂ ਕਰਨਾ।
ਹੈਂ? ਫੜੋ ਇਹਨੂੰ ਜਰਾ ਕੇ।
ਨਹੀਂ, ਇਹ ਨਹੀਂ ਕਰਿਓ ਬਾਬਾ ਜੀ ਕੰਮ।
ਕੋਈ ਨਹੀਂ।
ਨਾ, ਨਾ।
ਹੁਣ ਇੱਕ ਵਾਰੀ ਗੱਲ ਕਰ ਲਓ।
ਨਹੀਂ, ਉਸ ਤਰ੍ਹਾਂ ਬਾਬਾ ਜੀ, ਉਹਦੇ ਦਿਲ 'ਚ ਕਦੇ ਸੀਰੀਅਸ ਹੀ ਗੱਲ ਆ, ਇਹ ਨਹੀਂ ਗੱਲ ਹੁੰਦੀ ਉਹਨੂੰ, ਉਸ ਤਰ੍ਹਾਂ ਕਦੀ ਇਸ ਤਰ੍ਹਾਂ ਉਹਦੇ ਨਾਲ ਹੋਇਆ ਵੀ ਨਹੀਂ ਸੀ, ਸਮਝ ਤੋਂ ਉਸ ਤਰ੍ਹਾਂ ਜਾਊਗਾ, ਪਰ ਉਹਦੇ ਦਿਲ 'ਚ ਖਰੇ ਸੀਰੀਅਸ ਹੀ ਆ ਗੱਲ ਵੀ ਮੈਨੂੰ ਕਹਿ ਕੇ ਕੱਲ ਚਲ ਗਏ ਆ।
ਤੇ ਜਾਂ ਕੋਈ ਸਬੂਤ ਸਬਾਤ ਜਾਂ ਬੰਦਾ ਕਿਤੇ ਇਹਦੇ ਕੋਲ ਫੇਰ ਇਸ ਤਰ੍ਹਾਂ ਕਰਾਵੇ ਤੇ ਫੇਰ ਉਹ ਗਾੜੀ ਇਹਦੇ ਰੱਖੇ ਵੀ ਆਹ ਹੁਣ ਤੂੰ ਦੱਸ ਇਸ ਤਰ੍ਹਾਂ ਕਿਉਂ ਤੁਸੀਂ।
ਤੇ ਸਬੂਤ।
ਬਾਕੀ ਤੁਹਾਨੂੰ ਪਤਾ ਘਰ ਬਾਬਾ ਜੀ, ਬਾਕੀ ਅਸੀਂ ਜਾਣਾ ਵੀ ਨਹੀਂ ਉਸ ਤਰ੍ਹਾਂ ਵੀ ਅਸੀਂ ਆਪਣਾ ਘਰ ਉਜਾੜ ਕੇ ਥੋੜੀ ਕੋਈ ਖੁਸ਼ ਆ।
ਤੇ ਸਬੂਤ ਤੁਸੀਂ ਨਹੀਂ ਹੈਗੇ ਜਿਹੜਾ ਮੁੰਡਾ ਆਖਣ ਦਿਆ ਨਾਲ ਨਾਲ ਤੁਸੀਂ ਜੇ ਨਾਲ। ਹਾਂ,
ਇਹ ਮੈਂ ਨਹੀਂ ਵੀ ਲੜਾਈ ਝਗੜਾ ਨਾ ਸਾਡੇ ਨਾਲ ਕਰਨ, ਲੜਾਈ ਝਗੜਾ।
ਤੇ ਉਸੇ ਕਰਕੇ ਤੇ ਆਈ ਅਸੀਂ ਇਹਨੂੰ।
ਹਾਂਜੀ, ਲੜਾਈ ਝਗੜਾ ਨਾ
ਨਹੀਂ,
ਕੱਲ ਇਹੋ ਤੈਨੂੰ
ਕਰਨ।
ਲੜਾਈ ਝਗੜਾ ਕਿਹੜੀ ਗੱਲੋਂ ਕਰਨਾ ਸੀ?
ਸਮਝਾਇਆ
ਮੈਂ ਤੇ ਪਿਆ, ਮੈਂ ਇਹਨੂੰ ਆਖਣਾ, ਮੈਂ ਕਿਹਾ ਸਵੇਰੇ ਮੈਂ ਅੰਮ੍ਰਿਤਸਰ ਜਾਊਂਗਾ, 600 ਰੁਪਈਆ ਦਿਹਾੜੀ ਆ, ਚੱਲ ਉੱਥੇ 500 ਰੁਪਈਆ 100 ਕਿਰਾਇਆ ਲੱਗ ਜਾ ਕਰੂਗਾ ਤੇ 500 ਚੱਲ ਆਇਆ ਕਰੂਗਾ ਤੇ ਚੱਲ ਘਰ ਦਾ ਮਾੜਾ ਮੋਟਾ ਚੱਲਦਾ ਜਾਊਗਾ।
ਸਾਡੀ ਬਾਬਾ ਜੀ ਅਸੀਂ ਆਖਣ ਡਏ ਵੀ ਪੈਸਾ ਤੇ ਲੱਗਣਾ ਨਹੀਂ ਇੱਥੇ, ਉਹ ਆ ਵੀ ਉਹਨਾਂ ਦੇ ਘਰ ਦੇ ਵਿੱਚ ਨਾ ਤੇ ਲੜਾਈ ਦਾ ਮਾਹੌਲ ਆ, ਨਾ ਲੜਾਈ ਦਾ ਮਾਹੌਲ ਆ।
ਚਲੋ ਸੱਦੋ ਗੱਡੀ ਤੂੰ, ਗੱਡੀ ਕਿੱਥੇ? ਸੱਦੋ ਪਾਉ
ਤੇ ਅਮਰਤ।
ਬਹੁਤ ਗੱਡੀ ਵਾਲੇ ਨੂੰ ਸੱਦੋ।
ਇਹ ਵੀਰ ਜੀ ਕੀ ਐਕਸੀਡੈਂਟ ਐਕਸੀਡੈਂਟ ਹੋ ਗਿਆ?
ਹੈਂ, ਐਕਸੀਡੈਂਟ ਹੋ ਗਿਆ ਸੀ ਤੇ ਬਾਬਾ ਜੀ ਪੈਰ ਜਿਹੜਾ ਨਾ ਸਾਰਾ ਫਿਸ ਗਿਆ ਤੇ ਇਹ ਪੱਟਾਂ ਤੋਂ ਮਾਸ ਲਾਹ ਕੇ ਨਾ ਤੇ ਉਹ ਤੇ ਕੀਤਾ, ਤੇ ਇਹ ਜਿਹੜਾ ਮਾਸ ਆ ਇਹ ਹੌਲੀ ਹੌਲੀ ਹੁਣ ਕਵਰ ਹੋਊਗਾ।
ਅੱਛਾ। ਹੂੰ। ਅੱਛਾ।
ਹੈਂ।
ਅੱਛਾ।
ਇਹ ਗੋਲੀਆਂ ਖਾਂਦਾ ਇਹ।
ਤੁਸੀਂ ਵੇਖੋ ਨਾ, ਤੁਸੀਂ ਇੱਧਰ ਵੇਖੋ।
ਇਹ ਵੀ ਸ਼ਰਮ ਚਾਹੀਦੀ ਆ, ਐਡਾ ਵਧੀਆ ਤੁਹਾਡਾ ਪੁੱਤ ਆ, ਗ੍ਰੰਥੀ ਸਿੰਘ ਆ, ਤੁਸੀਂ ਉਹਨੂੰ ਉਲਟਾ ਕਹਿਣ ਡੇ ਜੇ।
ਆ ਬਾਊ, ਆ ਥੋੜਾ ਜਿਹਾ ਗਾਂਹ ਕਰ, ਥੋੜੀ ਗਾਂਹ ਕਰ, ਥੋੜਾ ਉਰੇ ਖੜਾ, ਇੱਥੇ ਬਈਏ।
ਮਹਾਰਾਜ, ਮੇਰਾ ਐਕਸੀਡੈਂਟ ਬੜਾ ਜ਼ਿਆਦਾ ਤਗੜਾ ਆ, ਮੇਰੇ ਕੋਲ ਕੰਮ ਨਹੀਂ ਹੁੰਦਾ।
ਬਸ ਬਸ।
ਮੈਂ ਕਦੀ ਗੋਲੀ, ਤੁਹਾਨੂੰ ਮੈਂ ਕੱਲ੍ਹ ਹੀ ਦੱਸਿਆ ਵੀ ਮੈਂ ਖਾਂਦਾ ਰਿਹਾ, ਮੈਂ ਹੁਣ ਦੀਆਂ ਨਹੀਂ ਮੈਂ ਖਾਂਦਾ, ਮੈਂ ਵਾਹਵਾ ਚਿਰ ਦੀਆਂ, ਇਹ ਮੈਨੂੰ ਆਪ ਹੀ ਨਾਲ ਦੀ ਲਿਆ ਕੇ ਦਿੰਦੀ ਰਹੀ ਆ।
ਤੇ ਬੜੀ ਬੜੀ ਸ਼ਰਮ ਵਾਲੀ ਗੱਲ ਆ
ਬੜੀ ਸੋਹਣੀ ਗੱਲ ਆ ਵੀ ਅਸੀਂ ਗੋਲੀਆਂ ਖਾਂਦੇ ਆ ਤੇ ਲਿਆ ਕੇ ਦਿੰਦੇ ਆ, ਨਿਆਣਿਆਂ ਕੋ ਮੰਗਾਉਣੀਆਂ, ਘਰਦਿਆਂ ਕੋ ਮੰਗਾਉਣੀਆਂ।
ਹੈ। ਕੱਲ ਵੀ ਤੈਨੂੰ ਕਹਿ ਕੇ ਗਏ ਆ ਕਿ ਆਪਣੇ ਮੁੰਡੇ ਵੱਲ ਵੇਖ ਤੇ ਆਪਣੇ ਵੱਲ ਵੇਖ।
ਓਏ ਆਹੋ ਪਾਤਸ਼ਾਹ, ਤੁਹਾਡੀ ਗੱਲ ਤੇ ਪਰ ਸਹੀ ਆ, ਪਰ ਮੈਂ ਹੁਣ ਦੱਸੋ ਤਾਂ ਮੇਰੀ ਕੋਈ ਗਲਤੀ ਤੇ ਕੋਈ ਹੈਗੀ ਨਹੀਂ। ਮੈਂ ਘਰ ਦਾ ਸਗੋਂ ਮੇਰਾ ਤਾਂ ਭੱਠਾ ਹੀ ਬਹਿ ਗਿਆ ਜਿਹਦੇ ਸੱਟ ਲੱਗਣ ਦੇ ਨਾਲ ਕਰਕੇ ਗਾਂਹ
ਪੱਠਾ ਇਹਦੇ ਕਰਕੇ ਨਹੀਂ ਬੈਠਾ।
ਪੱਠਾ ਇਹਦੇ ਕਰਕੇ ਬਹਿ ਗਿਆ, ਤੇਰੇ ਕਰਕੇ ਨਹੀਂ ਬੈਠਾ ਹਨਾ।
ਓਏ ਸੱਟ ਕਰਕੇ ਮਹਾਰਾਜ।
ਉਹ ਤੇਰੇ ਕਰਕੇ ਬੈਠਾ ਪੱਠਾ, ਤੇਰੇ ਕਰਕੇ ਬੈਠਾ। ਜੇ ਤੂੰ ਕਮਾਉਂਦਾ ਹੋਵੇ ਨਾ ਤੇ ਉਹਨੂੰ ਲੋੜ ਹੀ ਨਾ ਪਵੇ।
ਉਹ ਮਹਾਰਾਜ, ਮੈਂ ਕਮਾਉਂਦਾ, ਗੱਡੀ ਤੁਹਾਡੇ ਸਾਹਮਣੇ ਚੱਕਾ ਡਿੱਗਣ ਵਾਲਾ ਹੋਇਆ, ਮੈਂ ਤਾਂ ਹੌਲੀ ਹੌਲੀ ਖੜਨ ਡਿਆ ਤੇ ਹੌਲੀ ਹੌਲੀ ਉਹਨੂੰ ਲੈ ਗਿਆ ਮੈਂ
ਵਾਹਿਗੁਰੂ ਜੀ। ਹਾਂਜੀ,
ਤੇ ਜੇ ਕਮਾਉਣਾ
ਕਿਹਾ।
ਮੈਂ 1 ਘੰਟੇ ਤੱਕ ਕਰਿਓ।
ਤੇ ਉਹਦੀ ਕਮਾਈ ਦੇ ਪੈਸੇ ਕਿੱਥੇ ਹੀ ਤੇ ਠੀਕ ਨਹੀਂ ਕਰਾਉਣੀ।
ਓਏ ਨਾਲ ਇਹਨੂੰ ਲਿਆ ਕੇ ਦਈਦੇ, ਘਰ ਵਰਤੇ ਜਾਂਦੇ, ਖਰਚਾ ਬੜਾ ਆ, ਗੁੱਡੀ ਪੱਟ।
1 ਰੁਪਈਆ ਨਹੀਂ ਤੂੰ ਦਿੰਦਾ, 1 ਰੁਪਈਆ, 1 ਰੁਪਈਆ ਨਹੀਂ ਦਿੰਦਾ ਤੂੰ ਦਿੰਦਾ ਉਹਨਾਂ ਨੂੰ।
ਉਹ ਤੇਰੇ ਮੂੰਹ ਤੇ ਕੱਲ ਆ
ਤੇਰੇ ਮੂੰਹ ਦੇ ਤੇਰਾ ਕੀ ਨਾਂ ਦਾ ਕੀ ਕੀ ਨਾਂ ਦਾ, ਤੂੰ ਕੱਖ ਨਹੀਂ ਕਰਦਾ। ਤੂੰ ਮਹੀਨੇ ਵਿੱਚ 2 ਦਿਨ ਜਾਂਦਾ, ਆਪਣੇ ਲਈ ਜਾਂਦਾ ਤੂੰ ਬਸ।
ਆਪਣੇ ਜੋਗਾ ਕਰਦਾ।
ਚਲੋ ਠੀਕ ਹੈ, ਤੁਹਾਡੀ ਗੱਲ ਸਹੀ ਹੈ ਜੀ ਮਹਾਰਾਜ। ਮੈਂ ਤੁਹਾਡੇ ਨਾਲ ਬਹਿਸਣਾ ਥੋੜੀ ਆ ਤੁਹਾਡੇ ਨਾਲ।
ਗੱਲ ਸਹੀ ਨਹੀਂ ਆ, ਗੱਲ ਸਹੀ ਨਹੀਂ ਆ। ਚੱਲ ਇੰਨਾ ਦੱਸਦੇ ਆ, ਬੈੱਡ ਕਿੰਨੇ ਲਿਆਂਦੇ
ਬੈੱਡ ਇੰਨਾ ਹੀ ਘਰ ਦੇ ਹੀ ਲੈਂਦੇ ਲੈਂਦੇ, ਮੈਂ ਤੇ ਕਦੀ ਪੈਸੇ ਦਾ ਨਾ ਇਹਨਾਂ ਨੂੰ ਕਦੀ ਪੁੱਛਿਆ, ਨਾ ਕੋਈ ਪੁੱਛਿਆ, ਨਾ ਕੋਈ
ਤੇ ਘਰਦਿਆਂ ਲਿਆਂਦੇ?
ਤੇ ਪੁੱਛਣਾ ਕਿੱਥੋਂ
ਹਿਸਾਬ।
ਤੈਨੂੰ ਕਿਉਂ ਪੁੱਛਣ ਜਦੋਂ ਉਹਨਾਂ ਨੇ ਆਪ ਕਰਨਾ ਤੇ ਆਪ ਲਿਆਉਣਾ, ਤੂੰ ਥੋੜ੍ਹਾ ਲਿਆ ਕੇ ਦੇਣੀ ਆ ਕਿ ਚੀਜ਼?
ਤੂੰ? ਸ਼ਰਮ ਵਾਲੀ ਗੱਲ।
ਚਲੋ ਠੀਕ ਹੈ ਮਹਾਰਾਜ।
ਅਸੀਂ ਤੇ ਕੱਲ ਇੱਕ ਵਾਰੀ ਸਮਝਾ ਗਏ ਹਾਂ ਕਿ ਇਹ ਘਰ ਜਿਹੜਾ ਵਾ, ਇੱਥੇ ਵੀਰ ਦੀ ਜਿਹੜੀ ਰਿਕਵਰੀ ਜਿਹੜੀ ਆ ਇੱਥੇ ਹੀ ਹੋਵੇ।
ਆਹੋ, ਇੱਥੋਂ ਨਾਲ ਦੀ ਬਾਬਾ ਜੀ ਗੱਲ ਥੋੜੀ ਬਣਨੀ ਇੱਥੇ, ਅਗਲਾ ਆਪਣੇ ਘਰ
ਕਿਉਂ ਨਹੀਂ ਬਣਨੀ?
ਤੇ
ਬੈਠਾ ਵਾ।
ਤੂੰ ਕਿਤੇ ਤੂੰ ਬਣਾਉਣ ਦਿਆ ਤੂੰ?
ਫੇਰ ਤੂੰ ਰੌਲਾ ਪਾਉਣ ਡਿਆ ਰਾਤੀ।
ਰਾਤ ਦਾ 2 ਵਜੇ ਦਾ ਅਗਲਾ ਦਾ ਜੀਣਾ ਹਰਾਮ ਕੀਤਾ ਤੂੰ।
ਕਮਾ ਕੇ ਇਹਨਾਂ ਨੂੰ 1 ਰੁਪਈਆ ਨਹੀਂ ਕਦੀ ਦਿੱਤਾ।
ਕੁੜੀ ਨੂੰ ਵੀ ਸੱਦ ਲੈਣਾ ਸੀ ਸਕੂਲੋਂ।
ਕੁੜੀ ਸਕੂਲ ਗਈ ਜੋ ਨਾ ਫਿਰ ਨਾ ਫੋਨ ਚੁੱਕਦੇ ਤੇ ਨਾ ਉਹ ਛੇਤੀ ਘੱਲਦੇ ਹੀ ਆ।
ਕਿੱਥੇ ਸਕੂਲ ਕਿੱਥੇ ਆ?
ਸੱਤਿਆ ਭਾਰਤੀ ਦੇ।
ਆ ਕੋਈ ਗੱਲ ਨਹੀਂ, ਚੱਲ ਜਾਂਦੇ, ਚੱਲ ਜਾਂਦੇ। ਇੱਥੇ ਲੱਗ ਗਈ ਆ?
ਹਾਂਜੀ।
ਹਾਂ, ਖਿਆਲੇ ਆ।
ਹਾਲੇ ਆੜ ਆੜ ਕੰਮ ਤੇ ਜਾਣਾ
ਅਸੀਂ
ਜਦੋਂ ਤੈਨੂੰ ਕੱਲ ਸਮਝਾ ਕੇ ਗਏ, ਉਦੋਂ ਤੂੰ ਮੰਨਿਆ ਨਹੀਂ ਆ।
ਆ ਤੇ ਬਾਬਾ ਜੀ ਨਹੀਂ ਕਰਦਾ, ਵੇਖੋ ਮੇਰੇ ਹੱਥ ਜੋੜੇ, ਮਾਫੀ ਦੇ ਦਿਓ ਮੈਨੂੰ, ਮੈਂ ਨਹੀਂ ਕਰਦਾ।
ਉਹ ਯਾਰ ਤੂੰ ਤੇ 12 ਘੰਟੇ ਨਹੀਂ ਕੱਢੇ, ਤੂੰ ਤੇ 12 ਘੰਟੇ ਨਹੀਂ ਕੱਢੇ।
ਮੈਂ ਲੜਾਈ ਝਗੜਾ ਕਰਕੇ ਕੀ ਕਰਨਾ ਵਾ?
ਜਾ ਕੰਮ ਕਰ, ਨਹੀਂ ਮੰਨਣ
ਘਰ ਸਾਰਾ ਬਰਬਾਦ ਸਾਡਾ ਹੋ ਗਿਆ। ਮੈਂ ਤੇ ਇਹਨਾਂ ਦੇ ਬਗੈਰ ਤੇ ਕੋਈ ਘਰ।
ਉਹ ਬਾਬਾ ਜੀ, ਇਹ ਇਦਾਂ ਦੇ ਬੰਦੇ ਨਹੀਂ ਸੁਧਰਨ ਵਾਲੇ ਹੁੰਦੇ।
ਯਾਰ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਵਿਆਹ ਕੀਤੇ ਨੂੰ? ਤੇ ਤੁਹਾਨੂੰ ਪਤਾ ਹੀ ਆ, ਤੁਹਾਨੂੰ ਪਤਾ ਨਹੀਂ
20 ਸਾਲ ਹੋ ਗਏ ਨੇ ਤੁਹਾਨੂੰ।
ਹਾਂਜੀ।
ਅੱਜ ਤੱਕ ਨਹੀਂ ਸੁਧਰਿਆ ਤੇ ਇਹਨੇ ਗਾਂਹ ਕਿੱਥੋਂ ਸੁਧਰਨਾ?
ਅੱਗੇ ਬਾਬਾ ਜੀ ਕੋਈ ਇਸ ਤਰ੍ਹਾਂ ਤੁਹਾਡੇ ਵਾਂਗੂ ਮਿਲਿਆ ਵੀ ਨੀ ਨਾ, ਮਿਲਿਆ ਵੀ ਨੀ ਨਾ ਤੁਹਾਡੇ ਨਾਲ
ਇਹਨੂੰ ਜਾਂ ਆਪਣੇ ਨਾਲ ਲੈ ਜਾਈਏ ਇਹਨੂੰ,
ਆਹੋ,
ਦਾ ਵੀ ਕੋਈ ਆਈ।
ਇਹਨੂੰ ਆਪਣੇ ਨਾਲ ਲੈ ਜਾਈਏ, ਇਹਨੂੰ ਕੋਠੜੀ 'ਚ ਸੁੱਟੀਏ ਇਹਨੂੰ ਜਰਾ ਇਹਨੂੰ।
ਹਾਂ, ਇਹ ਡੇਰੇ ਨੂੰ ਸੁੱਟਦੇ
ਨਾਲ ਇਹਨੂੰ ਕਿੱਥੇ ਕੱਢਣਾ ਅੱਗੇ ਤੇ ਉਸ।
ਨਹੀਂ, ਉਹ ਐ ਤਕੜੇ ਵਾਂਗੂ ਸਿੱਧਾ ਹੋ ਜਾਊਗਾ ਇੱਕ ਵਾਰੀ।
ਉਹ ਮਹਾਰਾਜ, ਮੈਂ ਸਿੱਧਾ ਹੀ ਆ, ਮੈਂ ਘਰ ਛੱਡ ਕੇ ਮੈਂ ਕੋਲ ਕੋਈ ਨਹੀਂ ਹੈਗਾ ਤੇ।
ਸਿੱਧਾ ਕਿੱਥੇ ਆ ਤੂੰ? ਤੂੰ ਤੇ ਪੁੱਠਾ ਚੱਲਣ ਦੇ, 2 ਵਜੇ ਦਾ ਤੂੰ ਪੁੱਠਾ ਚੱਲਣ ਦਿਆ।
ਕੱਲ ਤੈਨੂੰ ਸਮਝਾ ਕੇ ਗਏ, ਤੂੰ ਤੇ ਇੱਕ ਦਿਨ ਨਹੀਂ ਕੱਢਿਆ ਤੇ।
ਸਾਰੀ ਤਕਰੀਬਨ ਤੇ 4
ਉਹ ਪੈਸੇ ਧੇਲੇ ਖਣੋਂ ਹੀ ਝਗੜਾ ਪਿਆ ਸਾਡੇ, ਪੈਸੇ ਧੇਲੇ
ਇੱਕ ਦਿਨ ਬਾਬਾ ਜੀ 10 ਘੰਟੇ ਨਹੀਂ ਕੱਢੇ
ਉਹ ਬਾਬਾ ਜੀ, ਸਾਰੇ ਪੈਸੇ ਖੋਣੇ ਵੀ ਸਾਰਾ ਝਗੜਾ ਹੋਣ ਡਿਆ ਘਰ ਦੇ
ਖਣੋਂ ਹੀ ਲੜਾਈ।
ਨਹੀਂ, ਜੇ ਪੈਸਾ ਨਾ ਹੋਵੇ ਤੇ।
ਵਿੱਚ, ਪੈਸਾ 1 ਰੁਪਈਆ ਵੀ ਨਹੀਂ ਹੈਗਾ ਕੋਲ। ਆਹ ਮੁੰਡਾ ਹੱਥ ਨਹੀਂ ਕਰਦਾ, ਭਰਾ ਵਾ ਮੇਰਾ ਨਿੱਕਾ, ਇਹਨੂੰ ਹੁਣ ਆਖਿਆ ਮੈਂ ਉਹਦੇ ਡੇਰੇ ਵਾਲਿਆਂ ਕੋਲ ਜਾ ਲਿਆ ਦੇ ਕੋਈ ਪੈਸਾ।
ਤੁਸੀਂ ਭਰਾ ਜੇ ਤੇ ਸਗੇ ਭਰਾ
ਆਹ
ਇਹੋ ਹੀ ਇਹਨੂੰ ਆਖਣ ਡਈ ਵੀ ਜੇ 10,000 ਫੜ ਵੀ ਦਵੇਂਗਾ ਤੇ ਕੋਈ ਫਰਕ ਨਹੀਂ ਪੈਣਾ, ਇਲਾਜ
ਜੇ, ਇਹਨੂੰ ਸ਼ਰਮ ਨਹੀਂ ਆਉਂਦੀ ਇਹਨੂੰ?
ਭਾਜੀ, ਹੁਣ ਮੇਰੇ ਵੀ ਕਰਜ਼ਾ ਚੜਿਆ ਸਿਰ ਤੇ।
ਲੂਜ ਮੁੰਡੇ ਦਾ।
ਨਹੀਂ ਨਹੀਂ, ਇਹਨੂੰ ਅਸੀਂ ਇਹਦੀ ਗੱਲ ਕਰਨੇ ਆ, ਇਹਨੂੰ ਸ਼ਰਮ ਨਹੀਂ ਆਉਂਦੀ ਇਹਨੂੰ?
ਲੱਖ ਰੁਪਈਆ ਆਇਆ ਜੋ ਉਹਨਾਂ ਦਾ, ਤੇ ਉਹ ਗਾਂਹ ਪੈਸੇ ਨਹੀਂ ਦਿੰਦੇ ਹੁਣ।
ਹੈ
60,000 ਰੁਪਈਆ ਆਖਣ ਡਿਆ, 50,000 ਆਖਣ ਡਿਆ ਤੇ 10,000 ਆਂਦਾ ਸੀ ਵਿਆਜ ਪੈਣਾ ਇਹਨੂੰ, ਤੇ 60,000 ਰੁਪਈਆ ਜਦੋਂ ਤੁਹਾਡਾ ਹੋ ਜਾਊਗਾ ਤੇ ਫੇਰ ਤੁਹਾਨੂੰ ਦੇਵਾਂਗੇ ਇਹਦੀ ਰਸੀਦ ਸਾਰ ਕਰਕੇ।
ਤੇ ਸ਼ਾਬਾਸ਼ ਤੁਹਾਡੇ ਫਿਰ, ਹੈਂ ਮੁੰਡੇ ਨੇ ਲੈ ਕੇ ਦਿੱਤੀ ਤੇ ਤੁਹਾਡੀ ਸ਼ਾਬਾਸ਼ ਆ, ਤੁਸੀਂ ਵਾਪਸ ਕਰਕੇ ਆਓ, ਸ਼ਾਬਾਸ਼ ਤੁਹਾਡੇ।
ਤੇ ਤੁਸੀਂ ਵਾਪਸ ਕਰਕੇ ਆਓ।
ਘਰ ਦਾ ਘਰ ਵਾਲੀ ਦੇ ਨਾਲ ਨਹੀਂ, ਆਪਣੇ ਪੋਤਰੇ ਤੇ ਕੁਝ ਬਣ ਜਾਓ।
ਉਹ ਚਲੋ ਮੁੰਡੇ ਨੇ ਬਾਬਾ ਜੀ ਲੈ ਕੇ ਦਿੱਤੀ ਸਹੀ, ਮੈਂ ਕਦੋਂ ਆਖਣਾ ਉਹ ਪੈਸੇ ਉਹ ਕੋਈ 40,000 ਰੁਪਏ ਚੁੱਕ ਕੇ ਧਾਰਾ ਤੇ ਹੁਣ ਉਹਨੇ ਤੇ ਕਮੇਟੀ ਮੰਗਣੀ, ਉਹਨੇ ਦੇਣੀ ਆ ਨਾ,
ਤੇ ਉਹ ਕਮੇਟੀ ਦੇਣੀ ਕਿਹਨੇ ਆ?
ਉਹ ਆਹ ਸਾਨੂੰ ਹੀ ਦੇਣੀ ਪੈਣੀ ਹੈ।
ਕਿੱਥੇ? ਤੂੰ ਅੱਗੇ ਪਿਛਲੀਆਂ ਦਿੱਤੀਆਂ ਵਾ?
ਨਹੀਂ ਕਰਦਾ ਜਿਸ ਤਰ੍ਹਾਂ
ਜੇ ਇਹੋ ਤੂੰ ਗੱਲ ਸਾਡੀ ਮੰਨੀ ਹੁੰਦੀ, ਸੁਧਰਿਆ ਹੁੰਦਾ ਤੇ ਸਾਨੂੰ ਅੱਜ ਲੋੜ ਹੀ ਨਹੀਂ ਆਉਣ ਦੀ।
ਉਹ ਨਹੀਂ ਬਾਬਾ ਜੀ, ਮੈਂ ਲੜਾਈ ਕਿਹੜੀ ਗੱਲੋਂ ਕਰਨੀ ਲੜਾਈ?
ਅਸੀਂ ਤਾਂ ਆਖਣੇ ਬਾਬਾ ਜੀ ਚੱਲ
ਮੈਂ ਕਿਹੜੇ ਪੁੱਤ ਮੇਰੇ ਕੋਲ ਜ਼ਮੀਨ ਮੰਗਣ ਡਿਆ ਤੇ ਜਾਂ ਮੈਂ ਉਹਨੂੰ
ਲੈ ਫੇਰ ਯਾਰ ਤੂੰ ਝੂਠ ਬੋਲੀ ਜਾਂਦਾ।
ਤੂੰ ਮੂੰਹ ਤੇ
ਜ਼ਮੀਨ ਨਹੀਂ ਦੇਣੀ ਜਾਂ
ਮੈਂ ਤੈਨੂੰ ਬਾਰ-ਬਾਰ ਕਹਿਣਾ ਵੀ
ਝੂਠ ਬੋਲੀ ਜਾਂਦਾ ਤੂੰ,
ਹੈਲੋ
ਝੂਠ ਨਾ ਬੋਲ।
ਹੈਂ? ਤੂੰ ਸਾਨੂੰ ਬੇਵਕੂਫ ਬਣਾਉਂਦਿਆ
ਮਾਸੀ, ਮੈਂ ਕਰਦਾ ਤੁਹਾਨੂੰ ਬਾਅਦ ਚ।
ਕੀ ਗੱਲ ਨਹੀਂ। ਮੈਂ ਦੱਸੋ ਹੁਣ ਮੈਂ ਕੀ ਸਫਾਈ ਦੇ ਸਕਦਾ?
ਐਵੇਂ ਅਸੀਂ ਤਾਂ ਆਨੇ ਬਾਬਾ ਜੀ ਇੱਥੇ ਇਹ ਆ ਵੀ ਉੱਥੇ ਜਿੱਥੇ
ਹੈਂ।
ਮੈਂ ਬਾਬਾ
ਅਸੀਂ ਇਹਨੂੰ ਆਖਣ ਡੇ ਨਾ ਜਾਣਾ, ਉਹਨਾਂ ਦਾ ਖੁਸ਼ਹਾਲ ਬੜਾ ਹਿਸਾਬ ਕਿਤਾਬ ਆ।
ਮੇਰੀ ਗੱਲ ਸੁਣੋ, ਜਦੋਂ
ਹਾਂ, ਆ ਗਈ
ਅਸੀਂ ਆਨੇ ਉੱਥੇ ਖੁਸ਼ਹਾਲ ਚ ਰਹੂਗਾ,
ਗੱਡੀ, ਆ ਗਈ ਆ?
ਖੁਸ਼ਹਾਲੀ ਚ ਰਹੂਗਾ।
ਆ ਗਏ ਗੱਡੀ ਵਾਲੇ,
ਹਾਂਜੀ।
ਭੈਣ।
ਚਲੀਏ ਭੈਣ ਨੂੰ ਫਿਰ ਸਕੂਲੋਂ ਲੈ ਆਈਏ, ਸਕੂਲੋਂ ਲੈ ਲੈਣੇ
ਚਲੀਏ ਭੈਣ ਉੱਥੋਂ ਲੈ, ਸਕੂਲੋਂ ਲੈ ਲੈਂਦੇ।
ਉਹ ਕਿੱਦਾਂ ਕਰਨਾ?
ਜਾਂ ਸਵੇਰੇ ਉਹਨੂੰ ਵੇਖ ਲੈ, ਫਿਰ ਜਾਂ ਵੇਖ ਲੈ, ਹੁਣ ਮਰਜ਼ੀ ਤੇਰੀ ਜਿਸ ਤਰ੍ਹਾਂ ਹੁਣ ਵੇਖ ਲੈ।
ਆਵੇ ਸਵੇਰੇ ਵੇਖ ਲੈਣੇ। ਤੂੰ ਵੀ ਬਾਬੇ ਨਾਲ ਹੀ ਸਕੂਲੋਂ ਲੈ ਲੈਣੇ ਆ।
ਨਾ ਨਾ, ਤੁਸੀਂ ਫੜੋ ਭੈਣ ਜੀ, ਉਹਦੇ ਮੂੰਹ ਵੱਲ ਨਾ ਵੇਖੋ, ਅਸੀਂ ਵੀਰ ਦੇ ਮੂੰਹ ਨੂੰ ਆਏ ਜੇ, ਜੋ ਗੱਲ ਕਰਕੇ ਆਏ ਅਸੀਂ। ਅਸੀਂ ਤੁਹਾਡੇ ਕਰਕੇ ਤਾਂ ਕਰਕੇ ਆਏ ਆ ਕਿ ਵੀਰ ਦੀ ਜ਼ਿੰਦਗੀ ਜਿਹੜੀ ਆ ਖਰਾਬ ਨਾ ਹੋ ਜੇ।
ਹਾਂਜੀ, ਇਹਦੀ ਕਈ ਆਖਣ ਦੇ।
ਹੈ ਤੇ ਆਪਣਾ ਆਪਣਾ ਨਾ
ਇਹਦਾ ਇਲਾਜ ਹੋਵੇ ਉੱਥੇ ਜਾ ਕੇ, ਵਧੀਆ ਇਲਾਜ ਹੋਵੇ, ਕਿਉਂਕਿ ਜੇ ਇਹਦੇ ਇਹ ਚਿੰਤਾ ਦੇ ਵਿੱਚ ਹੋਊਗਾ ਨਾ, ਇਹਦਾ ਇਲਾਜ ਨਹੀਂ ਹੋਣਾ।
ਇਹ ਖਾਣ ਪੀਣ ਵੀ ਨਹੀਂ ਇਹਦਾ ਜੀ ਕਰਦਾ।
ਉਹਦਾ ਰੰਗ ਵੇਖੋ ਨਾ, ਉਹਦਾ ਰੰਗ।
ਖਾਣ ਪੀਣ ਨੂੰ ਨਹੀਂ ਇਹਦਾ ਜੀ ਕਰਦਾ ਉਹਦਾ।
ਉਹ ਕੱਲ ਹੀ ਮੈਨੂੰ ਆਖਣ ਦਿਆ ਕਿ ਬਾਬਾ ਜੀ, ਇੱਥੋਂ ਮੈਨੂੰ ਕਢਾ ਦਿਓ। ਉਹ ਕੱਲ ਹੀ ਮੈਨੂੰ ਆਖਣ ਦਿਆ।
ਇਹ ਵੀ ਉੱਥੇ ਮਿਲੂਗਾ।
ਤੇ ਮੈਂ ਉਹਨੂੰ ਫਿਰ, ਇੱਕ ਮਿੰਟ ਠਹਿਰ, ਮੈਂ ਉਹਨੂੰ ਫਿਰ ਦਿਲਾਸਾ ਦੇ ਗਿਆ ਕਿ ਵੀਰ, ਅੱਜ ਦੀ ਰਾਤ ਵੇਖ, ਜੇ ਤੰਗ ਕਰੂਗਾ ਤਾਂ ਕੱਲ ਫੇਰ ਆ ਜਾਂਗੇ। ਅਸੀਂ ਆਏ ਨਹੀਂ ਅਸੀਂ ਹਨਾ। ਹੁਣ ਵੀਰ, ਕੀ ਨਾਂ ਦਾ ਆਪਣਾ ਜਿਹੜਾ ਵੀ ਕੱਪੜਾ ਲੀੜਾ ਹੈਗਾ ਨਾ 6 ਮਹੀਨੇ ਦਾ ਜਿਹੜਾ, ਉਹ ਤੁਸੀਂ ਕੀ ਨਾਂ ਦਾ ਕਰਕੇ ਆਪਣਾ ਪੈਕ ਕਰ ਲਓ ਤੁਸੀਂ। ਜਾਓ ਮਾਤਾ, ਪੈਕ ਕਰੋ।
ਲੀੜੇ ਇਹੋ ਹੀ ਇੱਕ ਦੋ ਖੜਨੇ।
ਹਾਂ, ਬਸ ਠੀਕ ਹੈ, ਚਲੋ ਫਿਰ ਕੀ ਨਾ ਬੈਠੋ ਗੱਡੀ 'ਚ ਆਪਣੇ। ਭੈਣ ਦੇ ਲੀੜੇ ਲੈ ਲਓ ਨਾ ਨਾਲ।
ਆਹ, ਉਹਨੂੰ ਸਕੂਲੋਂ ਲੈ ਲੈਣੇ।
ਉਹਨੂੰ ਸਕੂਲੋਂ ਲੈ ਲੈਂਦੇ ਉਹਨੂੰ।
ਬਾਬਾ ਜੀ, ਰਹਿਣ ਦੋ।
ਅੱਛਾ।
ਨਹੀਂ ਭਾਊ।
ਅਸੀਂ ਐਸ ਵੀਰ ਦੇ ਮੂੰਹ ਨੂੰ ਚੱਲਣਾ, ਐਸ ਵੀਰ ਦੇ ਮੂੰਹ ਨੂੰ।
ਰਾਜੇ, ਰਹਿਣ ਦਿਓ। ਚੱਲ ਮੰਨ ਲਓ।
ਉਹਨੂੰ ਮਨਾ ਲਓ, ਅਸੀਂ ਰਹਿਣ ਦਿੰਦੇ, ਉਹਨੂੰ ਮਨਾ ਲਓ।
ਮੇਰੇ ਲਾਗੇ ਕੋਈ ਹੁੰਦਾ ਥੋੜੀ ਵਾ
ਨਹੀਂ, ਮੈਂ ਕਰੂੰ ਮਤ।
ਨਹੀਂ, ਤੂੰ ਵੀਰੇ ਗੋਂਗਲੂਆਂ ਤੇ ਮਿੱਟੀ ਨਹੀਂ ਝਾੜਨੀ।
ਜ਼ਿੰਦਗੀ ਦਾ ਸਵਾਲ ਆ।
ਤੂੰ ਕੇ ਬਾਹਰ ਸੁੱਟ ਦੇਣਾ।
ਨਹੀਂ, ਠਹਿਰ, ਤੁਸੀਂ ਜਾਣਾ ਕਿ ਠਹਿਰਨਾ?
ਰਾਜੇ, ਫਿਰ ਮੰਨ।
ਇੱਕ ਮਿੰਟ ਵੀਰ, ਤੂੰ ਚੁੱਪ ਕਰ। ਤੂੰ ਰਹਿਣਾ ਕਿ ਜਾਣਾ?
ਬਾਬੇ, ਮੈਂ ਜਾਣਾ।
ਜਾਣਾ ਨਾ, ਬਸ ਚੱਲੀਏ, ਚਲੋ ਚਲੋ ਫੜੋ।
ਤੁਸੀਂ ਮੰਨ ਲਓ।
ਉਹਦੀ ਗੱਲ ਆ, ਹੁਣ ਉਹ ਤੇ ਚੁੱਪ ਕਰਕੇ ਬੈਠਾ।
ਉਹ ਮੈਂ ਤੇ ਆਖਣਾ ਵੀ ਨਹੀਂ, ਮੈਂ ਲੜਾਈ ਝਗੜਾ ਕਿਹੜੀ ਕਰਦਾ ਮੈਂ ਆਖਣਾ ਮੈਨੂੰ ਤੇ ਸਗੋਂ ਮਿਲਦਾ ਵੀ ਘਰ ਕੋਲ ਕੋਈ ਵੀ ਹੈਗਾ।
ਨਹੀਂ, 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 ਚਲੋ ਚੱਲੀਏ। ਪੈਕ ਕਰੋ ਭੈਣੇ ਆਪਣਾ। ਪੈਕ ਕਰੋ।
ਸਾਡੇ ਕੋਲ ਇੰਨਾ ਸਮਾਂ ਨਹੀਂ ਵੀ ਅਸੀਂ ਬਾਰ-ਬਾਰ ਆਈਏ, ਤੈਨੂੰ ਸਮਝਾਈਏ।
ਬਾਹਰ ਹੁਣ ਨਾ ਗਾਹ ਤੂੰ ਨਾ ਕਰੇ।
ਉਹ ਨਹੀਂ ਕਰਦਾ ਮੈਂ ਆਖਣਾ।
ਅਸੀਂ ਨਹੀਂ ਗਾਂਹ ਕਰਨਾ। ਕੱਲ ਵੀ ਕਿਹਾ ਸੀ ਗਾਂਹ ਤੋਂ ਨਾ ਕਰੀ, ਇਹਨੇ ਤਾਂ 10 ਘੰਟੇ ਨਹੀਂ ਕੱਢੇ, 8 ਘੰਟੇ ਨਹੀਂ ਕੱਢੇ ਮੇਰੇ ਹਿਸਾਬ
ਮੰਨ ਲਓ। ਜੇ ਕਰੂਗਾ ਫਿਰ।
ਉਹਦੀ ਹੁਣ ਗੱਲ ਆ ਮੇਰੀ ਕਿ ਮੈਨੂੰ ਵੀ ਉਹ ਗਾਲਾਂ ਕੱਢਦਾ ਨਾ, ਫਿਰ ਗੁੱਸੇ ਹੁੰਦਾ ਆ, ਤੇ ਮੈਂ ਹੁਣ ਉਹਦੀ ਮੰਨਣੀ ਵੀ ਆ। ਗੱਲ ਮੇਰੇ ਤੇ ਹੁੰਦੀ, ਮੇਰੀ ਹੋਰ ਕਿਸੇ ਭੈਣ ਭਰਾ ਤੇ ਹੁੰਦੀ, ਕਿਸੇ ਤੇ ਵੀ ਹੁੰਦੀ, ਗੱਲ ਹੁਣ ਉਹਦੇ ਤੇ ਆ ਮੇਰੀ, ਤੇ ਮੈਂ ਫਿਰ ਉਹਦੇ ਬਦਲੇ ਤੇ।
ਤੁਸੀਂ ਆਪਣੇ ਪੁੱਤ ਨਾਲ ਜੇ?
ਹਾਂਜੀ।
ਪੁੱਤ ਨੂੰ ਠੀਕ ਕਰਨਾ ਕਿ ਨਹੀਂ?
ਹਾਂਜੀ।
ਫਿਰ ਆਪਣੇ ਪੁੱਤ ਦੀ ਮੰਨਣੀ ਤੁਸੀਂ।
ਹਾਂਜੀ, ਮੈਂ ਤਾਂ ਉਹਨੂੰ ਫਿਰ ਠੀਕ ਕਰਨਾ ਹੀ ਆ।
ਹੈਂ, ਚਲਿਏ ਪੁੱਤ, ਹੈਨਾ? ਤੁਸੀਂ ਪੱਕੇ ਤੌਰ ਤੇ ਜਾਣਾ ਚਾਹੁੰਦੇ ਜੇ ਨਾ ਤੁਸੀਂ?
ਹਾਂਜੀ ਹਾਂਜੀ।
ਹੈਨਾ, 6 ਮਹੀਨੇ ਬਾਅਦ ਆਪਣੇ ਬਾਪ ਤੇ ਬਾਪ ਹੀ ਰਹਿਣਾ।
ਹਾਂਜੀ ਹਾਂਜੀ।
ਹੈਨਾ, ਤੇ ਬਾਪ ਨੂੰ ਜਦੋਂ ਤੁਸੀਂ ਠੀਕ ਹੋ ਜਾਓਗੇ ਉਦੋਂ ਤੁਸੀਂ ਆ ਜਾਓ ਤੁਸੀਂ।
ਹਾਂਜੀ ਹਾਂਜੀ।
ਠੀਕ ਹੈ ਨਾ? ਇਸ ਤਰ੍ਹਾਂ ਹੀ ਹੈ ਨਾ ਜਿੱਦਾਂ ਤੁਹਾਡਾ ਮੇਰਾ ਫੋਨ ਤੇ ਬਚਨ ਹੋਇਆ?
ਹਾਂਜੀ ਹਾਂਜੀ।
ਹਨਾ, ਤੁਸੀਂ ਮੈਨੂੰ ਕਿਹਾ ਸੀ ਨਾ ਕਿ ਆਪਾਂ ਕੀ ਨਾਂ ਦਾ ਆਪਾਂ ਤੋੜਨ ਥੋੜੀ ਲੱਗੇ ਇੱਥੋਂ।
ਲੱਗੇ ਆ।
ਆਪਾਂ ਤੇ ਇਲਾਜ ਪੱਖੋਂ।
ਆਪਾਂ ਤੇ ਇਲਾਜ ਪੱਖੋਂ ਕਿ ਇੱਥੇ ਕੀ ਨਾਂ ਦਾ ਤੁਹਾਨੂੰ ਮਾਰਨ ਪੈ ਗਿਆ ਫਿਰ।
ਬਾਬੇ ਸਵੇਰੇ ਕਹਿੰਦੇ ਤੈਨੂੰ ਧੂ ਕੇ ਬਾਹਰ ਸੁੱਟ ਦੇਣਾ।
ਆ ਸੁੱਟ, ਆ ਸੁੱਟ ਫਿਰ, ਆ ਜਾ, ਆ ਸੁੱਟ, ਫੜ, ਹੱਥ ਲਾ ਉਹਨੂੰ।
ਉਹ ਨਹੀਂ ਮਹਾਰਾਜ, ਮੈਂ ਪੁੱਤ ਜੰਮਿਆ, ਮੈਂ ਉਹਨੂੰ ਸੁੱਟਣ ਵਾਸਤੇ।
ਇੱਧਰ ਆ ਤੂੰ, ਹੱਥ ਲਾ ਤੂੰ। ਨਹੀਂ ਨਹੀਂ, ਉਹਨੂੰ ਧੂ ਕੇ ਤੂੰ ਆਨਾ ਨਾ।
ਤੇਰੇ ਯਾਰ ਜੁੱਤੀਆਂ ਵਾਲੇ ਹੀ, ਹੋਰ ਕੋਈ ਨਹੀਂ ਹੋ।
ਹੋਰ ਕੋਈ ਨਹੀਂ ਹੋ।
ਬਸ ਤੇਰੇ ਮੁੰਡੇ ਦੇ ਮੂੰਹ ਨੂੰ ਬੈਠ ਚੁੱਪ ਹੀ ਅਸੀਂ।
ਹਾਂ।
ਆਹੋ।
ਇਹਨੂੰ ਸ਼ਰਮ ਆਉਣੀ ਚਾਹੀਦੀ ਇਸ ਬੰਦੇ ਨੂੰ। ਆਂਦਾ ਮੈਂ ਧੂ ਕੇ ਬਾਹਰ ਸੁੱਟਣਾ ਵਾ। ਤੂੰ ਸੁੱਟ, ਤੂੰ ਹੱਥ ਫਿਰ ਲਾ ਹੱਥ ਤੂੰ ਉਹਨੂੰ।
ਸਾਡੇ ਸਾਹਮਣੇ।
ਹੱਥ ਉਹ ਨਾ ਕਰਿਓ ਗੱਲ ਜਿਹੜੀ ਤੁਸੀਂ ਕਰਨੀ ਫਿਰ।
ਹੱਥ ਤੇ ਲਾ, ਮਗਰੋਂ ਤੇ ਤੂੰ ਜੋ ਮਰਜ਼ੀ ਕਹਿ ਸਕਦਾ, ਸਾਡੇ ਸਾਹਮਣੇ ਕਹਿ ਕੇ।
ਹਟ ਜੂਗਾ, ਮੰਨ ਲਓ।
ਨਹੀਂ ਹਟਦਾ, ਤੈਨੂੰ ਪਤਾ ਤਾਂ ਹੈਗਾ ਨਹੀਂ ਹਟਦਾ।
ਇਹ ਚਾਚਾ।
ਜੇ ਕਰੂਗਾ ਚੱਲ ਮੈਂ ਛੱਡ ਆਊਂ ਕਿਰਾਇਆ ਭਰ ਕੇ, ਮੈਂ ਛੱਡ ਆਊਂ। ਮੈਂ ਇੰਨੀ ਜ਼ਿੰਮੇਵਾਰੀ ਉਹ ਚੁੱਕਦਾ, ਮੈਂ ਆਪ ਛੱਡ ਆਊਂ ਬਾਬਾ ਜੀ, ਜੇ ਕਰੂਗਾ।
ਨਹੀਂ, ਮੈਂ ਹੋ ਗਿਆ ਕੋਈ ਨਹੀਂ।
ਬਣਾਉਂ ਬਾਬਾ ਜੀ, ਮੈਂ ਆਪ ਛੱਡ ਆਊਂਗਾ ਜੇ ਕਰੂਗਾ ਤੇ।
ਬਾਬਾ ਜੀ, ਉਹ ਗ੍ਰੰਥੀ ਸਿੰਘ ਆ, ਉਹ ਗ੍ਰੰਥੀ ਸਿੰਘ ਆ ਸਿੰਘ ਉਹ।
ਮੈਂ ਸਵੇਰੇ ਆਪਣੇ ਕੰਮ ਤੇ ਮੈਂ ਆਖਿਆ
ਹਾਂਜੀ ਹਾਂਜੀ।
ਥੋੜੀ ਜਿਹੀ ਤੁਸੀਂ ਵੀ ਸਾਰੇ ਜਾਣੇ ਸ਼ਰਮ ਨੂੰ ਹੱਥ ਮਾਰੋ। ਉਹ ਬਾਬਾ ਬੁੱਢਾ ਜੀ ਦੀ ਗੱਦੀ ਤੇ ਆ ਤੇ ਏਡਾ ਸੋਹਣਾ ਸੁਨੱਖਾ ਤੇ ਨਿਤਨੇਮੀ ਸਿੱਖ ਵਾ ਉਹ।
ਆਹ ਦਵਾਈ
ਨਹੀਂ, ਲਾਵਾਂਗੇ ਪੈਸੇ, ਲਾਵਾਂਗੇ ਬਾਬਾ ਜੀ, ਲਾਵਾਂਗੇ।
ਕਿੱਥੇ ਲੱਗੇ ਦੱਸੋ?
ਨਹੀਂ, ਲਾਵਾਂਗੇ ਪਰ
ਇਹਦੀ 7 ਦਿਨਾਂ ਦੀ ਦਵਾਈ ਕਿੰਨੇ ਦੀ ਆਉਂਦੀ ਇਹਦੀ
ਅੱਛਾ, ਲਾਵਾਂਗੇ।
ਉੱਦਾਂ ਮੈਂ ਦਿੱਤਾ ਹੋਇਆ, ਉੱਦਾਂ ਵੀ 4-5 ਹਜ਼ਾਰ ਰੁਪਇਆ ਦਿੱਤਾ ਸੀ।
ਦਵਾਈ? ਨਾ ਨਾ, ਆਹ 7 ਦਿਨਾਂ ਦੀ ਦਵਾਈ ਕਿੰਨੇ ਦੀ ਆਉਂਦੀ ਆ?
ਚੰਗੀ ਗੱਲ ਆ ਵੀਰ, ਚੰਗੀ ਗੱਲ ਤੁਹਾਡੀ।
ਅਜੇ ਬਾਬਾ ਜੀ ਉਹਨਾਂ ਨੇ ਦਿੱਤੀ ਅਜੇ ਪਹਿਲੀ ਅਜੇ ਦਿੱਤੀ ਹੈ।
ਅਜੇ ਦਿੱਤੀ ਤੇ ਹੈਗੀ ਆ, ਪਤਾ ਤੇ ਲੱਗੂਗਾ ਤੁਹਾਨੂੰ ਵੀ ਕਿੰਨੇ ਦੀ ਆਉਂਦੀ ਆ। ਲੈ ਆਏਗਾ ਦਵਾਈ?
ਉਹ ਹੁਣ ਜਾਣਾ ਪੈਣਾ ਫਿਰ ਸ਼ਨੀਚਰਾ ਵਿਖਾਉਣਾ ਪੈਣਾ।
ਜਾਣਾ ਪੈਣਾ, ਕੰਮ ਤੇ ਤੂੰ ਕਰਦਾ ਨਹੀਂ ਤੇ ਜਾ ਕਿੱਥੋਂ ਲਏਗਾ ਤੂੰ?
ਉਹੀ ਪੈਸੇ ਤੇ ਲੈ ਹੋ ਲਿਆਉ ਲੂ ਉਹਨਾਂ ਕੋਲ
ਤਾਂ ਮੈਂ ਕਿਹਾ ਨਾ ਇੱਕ ਟੋਕਰੀ ਖਾਲੀ
ਲਿਆ
10,000
ਕਰੋ,
ਕੌਣ
ਦਾਂਗੇ ਬਾਬਾ
ਰੁਪਇਆ।
ਲੈਣਗੇ?
ਜੀ।
ਤੂੰ ਨਾ ਲੈਣੀ ਕੋ।
ਤਿੰਨਾਂ ਜਣਿਆਂ ਦੇ ਕੱਪੜੇ ਪਾਓ।
ਉਹ ਮੈਂ ਵੀ ਮਹਾਰਾਜ ਕੱਲ ਪਰਸੋਂ ਜੇ ਆਏ ਹੀ ਆ, ਹੁਣ ਸਵੇਰੇ ਮੈਂ ਜਾਊਂਗਾ ਕੰਮ ਤੇ ਫੇਰ ਹੀ ਲਿਆਉਂਗਾ, ਮੇਰੇ ਕੋਲ ਕਿਹੜਾ ਕੰਮ ਕੋਈ ਹੈਗਾ ਏ।
ਹਾਂ,
ਤੂੰ ਕੰਮ ਕਾਰ ਕਰ ਆਪਣਾ, ਉਹ ਆਪਣਾ ਕੋਈ ਨਹੀਂ ਉੱਥੇ ਰਹਿੰਦਾ।
ਤੂੰ ਕੰਮ ਕਰ ਕਰ, ਤੂੰ ਸਗੋਂ ਪੈਸੇ ਇਕੱਠੇ ਕਰ।
ਪੈਸੇ ਇਕੱਠੇ ਕਰਕੇ ਦੇ ਉਹਨੂੰ ਦਵਾਈ ਜੋਗੇ।
ਸਾਰੇ ਕੱਪੜੇ ਉਹਦੇ ਲਓ ਨਾਲ ਨਿਆਣੇ ਦੇ,
ਤੂੰ ਨਾਲ ਆਖ ਕਿ ਪੁੱਤ ਤੂੰ ਚੱਲ ਜਾ ਨਾਨਕੇ, ਉੱਥੇ ਤੇਰਾ ਇਲਾਜ ਵਧੀਆ, ਤੈਨੂੰ ਖੁਰਾਕ ਵਧੀਆ ਮਿਲ ਜੂਗੀ।
ਵਿਚਾਰੇ ਦਾ ਕੱਪੜਾ ਲਓ ਨਾਲ, ਜਿਹੜਾ ਉਹਨੇ ਨਹਾ ਧੋ ਕੇ ਬਦਲਣਾ ਦਵਾਈ।
ਤੂੰ ਤੇ ਇਹਨੂੰ ਕੀ ਨਾ ਆਖਣ ਲਿਆ ਕਿ ਮੈਂ ਧੂ ਕੇ ਬਾਹਰ ਸੁੱਟਣਾ ਉਹਨੂੰ।
ਮਾਤੜ ਤੁਸੀਂ ਵੇਖ ਲੈਣਾ ਜਾ ਕੇ, ਉਹ ਵੀ ਮਾਤੜ ਬੜੇ, ਕੱਲਾ ਕੱਲਾ ਮੇਰਾ ਸਾਲਾ, ਉਹ ਦਿਹਾੜੀ ਦਿਹੂੜੀ ਕਰ ਤਿੰਨ ਚਾਰ ਨਿਆਣੇ ਆ।
ਉਹ ਤੇਰੇ ਤੋਂ ਚੰਗੇ ਹੀ ਜਿਹੜੇ ਝੱਲਣ ਨੂੰ ਤਿਆਰ ਹੋ ਗਏ ਈ, ਉਹ ਤੇਰੇ
ਹਾਂ,
ਓਏ ਉਹ ਹੁਣ
ਤੋਂ ਚੰਗੇ ਹੀ।
ਤੇਰੇ ਕੋਲ ਤੇ ਆਪਣਾ ਟੱਬਰ ਨਹੀਂ ਚੱਲਿਆ
ਵਿਚਾਰੇ ਹੁਣ ਕੋਈ ਹਸਪਤਾਲ ਹੀ ਆਖਣ
ਉਹ ਆਖਣ ਦੇ ਆ, ਉਹ ਸਿੱਧੀ ਗੱਲ ਕੀ ਆਖ,
ਜਾਂਦਾ।
ਕਿਉਂ ਕਹਿੰਦਾ
ਗੱਲ ਸੁਣ, ਉਹ ਕੀ ਆਖਣ ਦੇ ਆਂਦੇ ਅਸੀਂ ਝੱਲਣ ਨੂੰ ਤਿਆਰ, ਤੂੰ ਧੂ ਕੇ ਬਾਹਰ ਸੁੱਟਣ ਨੂੰ ਤਿਆਰ।
ਮੈਂ ਨਾ ਬਾਬਾ ਜੀ ਧੂਣਾ ਕਾਹਦਾ, ਉਹਦੇ ਮੂੰਹ ਬੋਲੀ ਜਾਂਦਾ ਗਾੜੀਆਂ ਤੇ ਮੈਂ ਤਾਂ ਉਹਦਾ ਮੂੰਹ ਤੇ ਗੱਲ ਕਹੀ ਵੀ ਮੈਂ ਇਹਨੂੰ ਧੂਣਾ, ਮੈਂ ਐਡਾ ਮੇਰਾ ਕਿਹੜਾ ਵੀ ਉਹ ਜਾਂ ਪਰਾਇਆ ਵਾ ਕੋਈ।
ਦੱਸ ਨਾ, ਤਾਈਓ ਤੈਨੂੰ ਆਖਣ ਦੇ ਆ ਕਿ ਹੁਣ ਤੂੰ ਬੋਲ ਕੇ ਤੇ ਵੇਖ ਫਿਰ ਹੁਣ।
ਮੈਂ ਬਾਬਾ ਜੀ ਇਹਨੂੰ ਧੂਣਾ ਕਾਹਦੇ ਵਾਸਤੇ ਆ?
ਇਹ ਕਲਯੁੱਗ ਆ ਵੀਰ, ਜਦੋਂ ਗੁੱਸੇ 'ਤੇ ਬੰਦਾ ਆਇਆ ਹੁੰਦਾ ਨਾ, ਉਦੋਂ ਬੜਾ ਕੁਝ ਕਰ ਜਾਂਦਾ ਉਦੋਂ।
ਉਹ ਨਹੀਂ ਮਹਾਰਾਜ, ਅਸੀਂ ਨਹੀਂ ਕਰਦੇ ਤਰ੍ਹਾਂ।
ਹਾਂ ਚਲੋ
ਬਾਬਾ ਜੀ, ਹੁਣ ਇਹ ਸਮਾਨ ਸਮੂਨ ਫਿਰ ਪੂਰੇ ਕਰ ਨਹੀਂ ਰੱਖਣਾ ਸੀ ਅੰਦਰ ਇਸ ਤਰ੍ਹਾਂ ਮਗਰੋਂ ਏਦਾਂ ਇਹਨੇ ਮਗਰੋਂ ਰਹਿਣਾ ਨੀ, ਪੀਣੀ ਖਾਣੀ ਆ ਤੇ ਉਹ ਸਮਾਨ ਤੋੜਦਾ ਜੇ ਫਿਰ ਮਗਰੋਂ ਪਤਾ ਨਹੀਂ ਲੱਗਦਾ ਵੀ।
ਰਖਾਓ ਰਖਾਓ ਸਾਰਾ ਕੁਝ, ਕੋਈ ਗੱਲ ਨਹੀਂ। ਜੇ ਤੋੜੇਗਾ ਫਿਰ ਇਹਨੂੰ ਭੰਨਾਂਗੇ ਇਹਨੂੰ।
ਇਹਨੂੰ ਤੋੜਨਾ
ਅੱਜ ਜ਼ਿੰਮੇਵਾਰੀ ਲਾ ਕੇ ਜਾਵਾਂਗੇ ਵੀਰ ਉਹਨਾਂ ਨੂੰ, ਜਿਸ ਤਰ੍ਹਾਂ ਸਮਾਨ ਰਖਾ ਕੇ ਜਾਵਾਂਗੇ ਇਸ ਤਰ੍ਹਾਂ ਸਮਾਨ ਲਵਾਂਗੇ।
ਬਾਬਾ ਜੀ ਇੰਝ ਕਰੋ,
ਰੱਖ ਲਾ ਫਿਰ ਅੰਦਰ ਰੱਖ ਲਾ।
ਉਹਨਾਂ ਨੂੰ ਪੁੱਛੋ।
ਨਹੀਂ ਗੱਲ ਸੁਣੋ, ਫਿਰ ਇਹਨੂੰ ਤੁਸੀਂ ਘੱਲ ਦਿਓ, ਉਹਨਾਂ ਨੂੰ ਰਹਿਣ, ਬਾਬਾ ਜੀ ਤੋਂ ਰਹਿਣ।
ਹਾਂਜੀ ਪੁੱਛੋ ਤੁਸੀਂ ਆਪ ਵੀ ਪੁੱਛੋ, ਸਾਨੂੰ ਕੋਈ ਦਿੱਕਤ ਨਹੀਂ।
ਗਾੜੀ ਹੁਣ ਫਿਰ ਕਿਸ ਤਰ੍ਹਾਂ ਲਾਉਣਾ ਲੂਣਾ ਕਰਨਾ ਕਿਸ
ਸਵੇਰੇ ਚੱਲ ਜੀ।
ਨਹੀਂ ਨਹੀਂ, ਕੁੱਟਣਾ ਡੈਡੀ ਨੇ ਬਾਅਦ ਫੇਰ
ਤਰ੍ਹਾਂ?
ਨਹੀਂ, ਇਹ
ਮੈਨੂੰ ਪਤਾ,
ਐਵੇਂ
ਕੁੱਟਣਾ ਨਹੀਂ
ਹਾਂ
ਕੁੱਟਣਾ ਲੈ ਦੱਸ, ਉਹ ਗੱਲ ਆਖੀ ਜਾਂਦਾ, ਕੁੱਟਣਾ
ਮੈਨੂੰ ਪਤਾ, ਮੈਨੂੰ ਪਤਾ ਹੈ, ਮੈਨੂੰ
ਹਾਂ,
ਕੁੱਟਣਾ ਕਰੀ ਜਾਂਦਾ।
ਮੈਨੂੰ ਪਤਾ ਹੈ।
ਉਹ ਵੇਂਦਾ ਜੂ ਨਾ ਸਭ ਕੁਛ, ਜਿਸ ਤਰ੍ਹਾਂ ਹੁਣ ਸੀਨ ਵੇਖੀ
ਤੇ ਫਿਰ ਚੱਲ ਜਾਓ, ਕੋਈ
ਵੇਖ
ਮਨ ਕਰ ਚ।
ਨਹੀਂ, ਫਿਰ ਚੱਲ ਜਾਓ, ਸਹਿਮਤੀ ਦੇ ਨਾਲ ਹੀ ਆਖਣਾ, ਚੱਲ ਜਾਓ
ਸਹਿਮਤੀ ਨਾਲ ਆ, ਬਿਲਕੁਲ ਸਹਿਮਤੀ ਨਾਲ ਆ, ਪਰ ਤੇਰੇ ਲੱਛਣ ਸਹਿਮਤੀ ਵਾਲੇ ਹੈਗੇ ਨਹੀਂ ਤੇਰੇ।
ਸਹਿਮਤੀ ਨਾਲ ਆ, ਬਸ ਇਹੋ ਜਿਹੀ ਗੱਲ।
ਚੱਲ ਜਾਓ ਚੱਲ ਜਾਓ। ਮੈਂ ਉਹਨੂੰ ਰਾਜ ਉਹਨੂੰ ਮੈਂ ਆਖਣਾ, ਮੈਂ ਕਿਹਾ ਚੱਲ ਜਾਓ ਸਵੇਰੇ ਆ ਜੀ।
ਰਾਹ 'ਚ ਤੂੰ ਪਤਾ ਨਹੀਂ ਕੀ ਕੁਝ ਬੋਲਣ ਡਿਆ ਹੋਣਾ, ਜਿਹੜਾ ਸਾਨੂੰ ਬਾਰ-ਬਾਰ ਫੋਨ ਕਰਾਈ ਜਾਣ ਡਿਆ ਵੀ ਚਲੋ ਘਰ ਚਲੋ ਘਰ ਚਲੋ।
ਉਹ ਇਹੋ ਹੀ ਆਖਣਾ ਬਾਬਾ ਜੀ ਘਰ ਆਏ ਘਰ ਆ ਜੰਨੇ।
ਘੱਟੋ ਘੱਟ 10 ਫੋਨ ਮੈਨੂੰ ਆਏ 10।
ਮੈਂ ਕਿਹਾ
ਤੇ ਤੂੰ ਕਾਹਤੋਂ ਡਿਆ ਫੋਨ ਕਰਾਉਣ ਜਦੋਂ ਸਾਡੀ ਮਰਜ਼ੀ ਯਾਰ, ਅਸੀਂ ਆਈਏ ਜਾਂ ਨਾ ਆਈਏ ਉਹ ਸਾਡੀ ਮਰਜ਼ੀ, ਤੈਨੂੰ ਜਦੋਂ ਕਹਿਤਾ।
ਚਲੀਏ ਵੀਰ, ਚਲੀਏ।
ਕਰੋ ਨਾ ਫੌਜ ਨਾ ਆਇਓ।
ਹਾਂਜੀ।
ਹਾਂਜੀ, ਇੱਕ ਵਾਰੀ ਵੀਰ ਨੂੰ ਚੰਗੀ ਤਰ੍ਹਾਂ ਪੁੱਛ ਲਈਏ ਆਪਾਂ।
ਤੁਹਾਡੀ ਸਹਿਮਤੀ ਨਾਲ ਜਾਣਾ, ਠੀਕ ਹੈ ਨਾ?
ਹਾਂਜੀ। ਹਾਂਜੀ ਹਾਂਜੀ।
ਤੁਹਾਡੀ ਸਹਿਮਤੀ ਤੋਂ ਬਗੈਰ ਅਸੀਂ ਨਹੀਂ ਹਿੱਲਣਾ, ਠੀਕ ਹੈ ਨਾ?
ਹਾਂਜੀ ਹਾਂਜੀ।
ਤੁਸੀਂ ਸਹਿਮਤ ਜੇ ਤੇ ਫਿਰ ਅਸੀਂ ਤੁਹਾਨੂੰ ਲੈ ਕੇ ਜਾਣਾ, ਠੀਕ ਹੈ ਨਾ?
ਹਾਂਜੀ ਜੀ।
ਇੱਥੇ ਤੁਹਾਡਾ ਇਲਾਜ ਤੁਹਾਡੇ ਮੁਤਾਬਿਕ ਜਿਹੜਾ ਫੋਨ ਤੇ ਤੁਸੀਂ ਕਿਹਾ ਵਾ ਕਿ ਮੇਰਾ ਇਲਾਜ ਨਹੀਂ ਹੋਣਾ ਇੱਥੇ, ਇੱਥੇ ਮੇਰੇ ਕੋਲ ਖੁਰਾਕ ਨਹੀਂ ਦਿੱਤੀ ਜਾਣੀ, ਨਾਨਕੇ ਮੈਂ ਚਲ ਜਾ,
ਹਾਂਜੀ ਹਾਂਜੀ। ਹਾਂਜੀ।
ਕੋਟ ਉਹ
ਹਨਾ? ਤੇ ਆਪਾਂ ਤੁਹਾਡੇ ਹਿਸਾਬ ਦੇ ਨਾਲ ਹੀ ਜਾਣਾ, ਠੀਕ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ, ਚਲਿਏ।
ਕਿਉਂਕਿ ਇਹਦਾ ਇਲਾਜ ਹੋ ਜਾਊਗਾ ਚੰਗਾ।
ਹਾਂ।
ਜੇ ਇਲਾਜ ਪੱਖੋਂ ਮਾੜੀ ਜੀ ਕਮੀ ਹੋ ਗਈ ਨਾ।
ਇਲਾਜ ਦਾ ਉੱਥੋਂ ਹੀ ਬਾਬਾ ਜੀ ਤੇਜ਼ ਹਸਪਤਾਲੋਂ ਚੱਲਣ ਡਿਆ ਜੀ, ਉੱਥੋਂ ਵਿਖਾਉਣਾ ਪਿਆ ਕਰਦਾ।
ਅੱਛਾ ਠੀਕ ਆ, ਮੰਨ ਗਏ ਤੈਨੂੰ, ਮੰਨ ਗਏ ਤੈਨੂੰ।
ਭਾਵੇਂ ਕਿਸ ਤਰ੍ਹਾਂ ਕਰੀਏ, ਜਿਸ ਤਰ੍ਹਾਂ
ਉਦਾਂ ਮੈਂ
ਹੈਂ? ਉਹ ਜੀ, ਮੰਨ ਗਏ ਇਹ ਤੈਨੂੰ।
ਯਾਰ ਇਲਾਜ ਦਾ ਵੀ ਅਸੀਂ ਕਰ ਲਾਂਗੇ ਪੈਰਾ, ਸਾਨੂੰ ਸਾਰੇ ਆਉਂਦੇ ਆ।
ਚਲੋ ਠੀਕ ਹੈ ਕੋਈ।
ਹਾਂ, ਇਲਾਜ ਦਾ ਵੀ ਕਰ ਲਾਂਗੇ।
ਕੋਈ ਨਹੀਂ ਕਰਨੀ ਕਰ ਪਿਆ ਸਾਨੂੰ।
ਤੇ ਭਾਈ ਕੱਲ ਬਾਬੇ ਫਤਿਹ ਕੱਲ ਆਏ ਕਰਦਾ
ਮੈਂ ਕਿਹਾ ਵੇਖ ਲੈ ਫਿਰ ਇੱਕ ਵਾਰੀ।
ਅਸਲ ਦੇ ਵਿੱਚ ਨਾ ਇਹਨੂੰ ਪੁਰਾਣੀਆਂ ਦੀ ਲੋੜ ਹੈ ਇਹਨੂੰ।
ਖੰਡ ਵੀ ਡੱਬੇ ਦੇ ਵਿੱਚ ਹੈਗੀ।
ਉਹ ਖੰਡ ਨਹੀਂ ਹੈਗੀ, ਪਰ ਖਰਾਬ ਤਾਂ ਨਹੀਂ ਕਰਦਾ
ਖੰਡ ਲਿਆਉਣੀ ਕਿੰਨੇ ਆ?
ਮਾੜੀ ਤੂੰ ਮੈਂ ਉਦਾਂ ਮਾੜੀ ਜਿਹੀ ਗੱਲ।
ਕਿਉਂ ਮਾੜੀ ਜੀ ਗੱਲ ਕਿਉਂ ਹੋ ਜਾਂਦੀ ਤੇਰੀ? ਕੱਲ ਕਿਉਂ ਨਹੀਂ ਹੋਈ ਤੇਰੀ ਗੱਲ?
ਤਾਂ ਹੀ ਸੱਦਿਆ ਉਹਨਾਂ ਨੇ।
ਫੇਰ ਤੂੰ ਕੀ ਨਾ ਸ਼ਰਮਾ ਕੋ ਬੈਸਣ ਦਿਆ।
ਨਹੀਂ ਹੁਣ ਡਰਾਵਾ ਬੜਾ।
ਨਹੀਂ ਜਾਣ।
ਸਰਪੰਚ ਨੂੰ ਫੋਨ ਕਰੋ। ਸਰਪੰਚ ਕਿੱਥੇ ਤੁਹਾਡੇ ਪਿੰਡ ਦਾ?
ਵੇਖ ਲਾ ਤੈਨੂੰ। ਹੈਂ?
ਉਹਦਾ
ਚਲੋ ਕੋਈ ਨਹੀਂ, ਉਹਦਾ ਜੀ ਕਰਦਾ ਜਾਣ ਦਿਓ।
ਮੈਂ ਕਿਹਾ ਮੁੜ ਕੇ ਤੇਰਾ ਲੱਤ ਲੁੱਤੀ ਨਾ ਦੁੱਖ ਦੱਖ ਜਾਵੇ ਕਿਤੇ ਰਾਵਾਂ ਗਲੀ।
ਉਹ ਤੁਹਾਡੀ ਸਹਿਮਤੀ ਨਾਲ ਜਿੱਦਾਂ।
ਉਹਨੇ ਉਦਾਂ ਜਾਣਾ ਵਾ, ਤੇਰੇ ਸਾਹਮਣੇ ਹਸਪਤਾਲ ਵੀ ਆਖਣ ਡਿਆ ਇਹੋ ਜਿਹਾ ਵੀ ਮੈਂ ਮਾਮੇ
ਉਹ ਤੇ ਚੱਲ ਉਸ ਤਰ੍ਹਾਂ ਦਾ 2-4 ਮਹੀਨਿਆਂ ਨੂੰ ਜਾਊਂਗਾ।
ਵੇਖੋ, ਉਹਦੀ ਇੱਛਾ ਹੋਊਗੀ ਵੀ ਮੇਰਾ ਉੱਥੇ ਇਲਾਜ ਚੰਗਾ ਹੋ ਜਾਊਗਾ, ਮੈਨੂੰ ਇਹ ਚੀਜ਼ ਤੋਂ ਮੁਕਤ ਮਿਲ ਜੂਗੀ ਜਿਹੜੀ ਲੜਾਈ ਝਗੜੇ ਤੋਂ, ਤੇ ਉਹਦਾ ਆਪਾਂ ਇਲਾਜ ਕਰਾਈਏ। ਆਪਾਂ ਇਹ ਥੋੜਾ ਵੀ ਉਹਦੇ ਸਾਹਮਣੇ ਆਪਾਂ ਇਹ ਚੀਜ਼ ਪਾਈਏ।
ਇਹ ਲੱਤ ਮਸਾਂ ਨੀ ਚੁੱਕੀ ਜਾਂਦੀ।
ਹਾਂਜੀ, ਬਹੁਤਾ ਮਜਬੂਰ ਜਿਹਾ ਆਇਆ ਤੇ ਕਿਤੇ ਬਹਿਣ ਦੋ ਟਾਈਮ ਇੱਕ ਮਿੰਟ ਵੀ ਨਹੀਂ ਬਹਿਣ ਵਾਲਾ।
ਜੇ ਹਿੱਲ ਜੇ। ਦਰਦ ਕਰਦੀ?
ਹੁਣ ਮਜਬੂਰ ਜਿਹਾ ਉਸ ਤਰ੍ਹਾਂ 2-4 ਦਿਨ ਚੱਲ ਜਾਂਦਾ ਸੀ, ਪਾਸੇ ਹੋ ਜਾਂਦਾ।
ਉੱਧਰਲੀ? ਇਹ ਠੀਕ ਆ? ਇੱਕ ਲੱਤ ਤੇ ਖੜਾ ਹੋ ਸਕਦਾ?
ਨਹੀਂ, ਖੜਾ ਨਹੀਂ ਹੈ।
ਖੜਾ ਨੀ। ਫਿਰ ਅਸੀਂ ਚੁੱਕ ਕੇ ਖੜੀ ਇਹਨਾਂ ਤੈਨੂੰ ਮੰਜਾ ਇੱਥੋਂ ਚੁੱਕ ਕੇ ਲੈ ਜਾਈਏ ਤੇ ਮੰਜਾ ਬਾਹਰ ਡਾ ਕੇ ਤੇ ਮੰਜੇ ਤੇ ਚੁੱਕ ਕੇ ਲੈ ਜਾਂਦੇ ਹਾਂ।
ਚਲੋ ਕੋਈ ਨਹੀਂ,
ਹਨਾ?
ਗੱਡੀ ਤੇ ਲੱਗ ਚੱਲ ਆ ਜਾਓ, ਕੋਈ ਨਹੀਂ।
ਚਾਚਾ ਆਇਆ, ਉਹ ਪਹਿਲੋਂ ਨਹੀਂ ਸਮਝਾਇਆ ਕਦੀ ਉਹਨੇ?
ਨਹੀਂ, ਉਹ ਪਹਿਲਾਂ ਨਹੀਂ, ਉਹ ਵੀ ਹੁਣ ਹੀ ਆਇਆ।
ਕਿਤਨਾ ਵਤੀਰਾ ਤੁਹਾਡਾ ਉਹਦੇ ਨਾਲ ਚਾਚੇ ਦਾ?
ਉਹ ਤਰ੍ਹਾਂ ਹੈਗਾ ਤੇ ਸਹੀ ਉਹ, ਪਰ ਹੁਣ ਪਿੱਛੇ ਹਟ ਗਏ ਆ, ਹੁਣ ਉਹ ਨਹੀਂ ਮਤਲਬ ਆਦਮੀ ਤੋਂ ਵੀ ਪੁੱਛਦੇ ਤੇ ਕਰੀ ਫਿਰ ਬਾਅਦ ਚ ਜੇ ਕਰੂ ਤੇ ਫਿਰ ਆਪਾਂ ਛੱਡ ਫਿਰ ਬਾਬਾ ਜੀ ਤੁਸੀਂ ਪਤਾ
ਦੱਸ ਦੇ ਇੱਕ ਵਾਰੀ, ਇੱਕ ਵਾਰੀ ਦੱਸ।
ਮੁੜੀ ਥੋੜੀ ਆਉਣਾ।
ਨਹੀਂ ਬਾਬਾ ਜੀ।
ਨਹੀਂ ਬਾਬਾ ਨਾ, ਬਾਬਾ ਜੀ ਨਾ।
ਬਾਬਾ ਜੀ ਤੁਸੀਂ ਇੱਕੋ ਜਾਣਾ।
ਆਪਣੇ ਪੁੱਤ ਨੂੰ ਪੁੱਛੋ ਤੁਸੀਂ।
ਪੁੱਤ ਨਹੀਂ ਹੈ।
ਇਸ ਤਰ੍ਹਾਂ ਨਾ ਕਹੋ ਪੁੱਤ ਨਹੀਂ ਆ, ਉਹਦੀ ਲਾਈਫ ਪੁੱਛੋ ਤਾਂ ਲਾਈਫ ਕਿਤੇ, ਲਾਈਫ ਕਿੱਥੇ ਸਹੀ ਹੈ ਇਹ ਪੁੱਛੋ।
ਦੱਸ ਦੋ ਨਾ, ਲਾਈਫ ਤੇ ਇੱਥੇ ਵੀ ਸਹੀ ਹੈ ਓਦਾਂ।
ਹਾਂ, ਕਿੱਥੇ ਸਹੀ ਦੱਸ?
ਉਹ ਪਿਓ ਹੀ ਕਰਦਾ ਅਸੀਂ ਤੇ ਨਹੀਂ।
ਪਿਓ ਹੀ ਕਰਦਾ ਤੇ ਪਿਓ ਹੀ ਤੇ ਮੁਖੀ ਆ।
ਆਹੋ ਚਲੋ ਉਹ ਤੇ ਨਹੀਂ ਕੋਈ ਗੱਲ, ਮੈਂ ਕਿਹਾ ਵੇਖ ਲਾ ਫਿਰ ਲਾ ਕੇ ਹਿਸਾਬ, ਮੁੜ ਕੇ ਤੇ ਫੇਰ ਤੂੰ ਆਖੇ ਮੇਰਾ ਇੱਥੇ ਜੀ ਨੀ ਲੱਗਦਾ, ਘਰ ਨੂੰ ਚੱਲੀਏ, ਘਰ ਨੂੰ ਚੱਲੀਏ।
ਰਾਜੇ ਮੰਨ।
ਫੇਰ ਇੱਥੋਂ ਕਦੀ ਐਂ
ਦੱਸ ਬਾਊ।
ਜੇ ਕਰੂਗਾ।
ਤੁਸੀਂ ਇਹਨੂੰ ਨਾ ਫੋਰਸ ਨਾ ਕਰੋ, ਇੱਕ ਮਿੰਟ ਠਹਿਰ ਜਾਓ, ਮੈਨੂੰ ਉਹਨੂੰ ਪੁੱਛ ਲੈਣ ਦਿਓ। ਦੱਸੋ ਵੀਰ।
ਹੈਂ?
ਜਾਣਾ ਵਾ ਕਿ ਰਹਿਣਾ?
ਹਾਂਜੀ।
ਭਾਈ ਸਾਹਿਬ, ਉਹਨੂੰ ਪਤਾ ਵਾ ਵੀ ਮੇਰੇ ਨਾਲ ਇਦਾਂ ਹੀ ਹੋਣੀ ਆ।
ਉਹ ਜਿਹੜਾ ਕੱਲ ਦਾ ਸਾਡੇ ਸਾਨੂੰ 10 ਘੰਟੇ ਨਹੀਂ ਹੋਏ ਗਏ ਇਹਨੂੰ ਆਂਦਾ ਮੈਂ ਧੂ ਕੇ ਬਾਹਰ ਸੁੱਟਣਾ ਵਾ, ਉਹ ਬੰਦਾ ਕਰੂਗਾ ਕੀ ਇੰਨਾ ਫਿਰ ਨਾ?
ਹੋਰ ਉਹਨੇ ਏਦਾਂ ਹੀ ਡਰ ਲੱਗਣਾ।
ਉਹਨੂੰ ਡਰ ਲੱਗਣ ਦਿਆ ਨਾ ਆਪਣਾ।
ਚਲੋ ਫਿਰ ਵੇਖ ਲਓ ਫਿਰ ਲੈ।
ਬਾਬਾ ਜੀ, ਉਹ ਬੰਦੇ ਦਾ ਕੋਈ ਪਤਾ ਵਾ ਕਿ ਉਹਦਾ ਪੈਰ ਹਿਲਾ ਦੇ, ਹਿਲਾ ਦੇ ਪੈਰ ਉਹਦਾ।
ਤੈਨੂੰ ਪਤਾ ਹੀ ਜੇ ਉਹਨੇ ਫੜੀ
ਕੱਲੇ ਨੂੰ ਭਾਜੀ ਉਹਦੀ ਦੇਖਭਾਲ ਕਿਹਨੇ ਕਰਨੀ ਹੈ?
ਆਹੋ, ਉਹ ਤੇ ਫਿਰ ਮੈਂ ਉੱਥੇ ਜਾਊਂਗੀ, ਕੋਈ ਹਿਸਾਬ ਕਿਤਾਬ ਉਹਨਾਂ ਨੂੰ ਦੱਸੂਗੀ ਫੇਰ। ਤੇ ਮਤਲਬ ਇਹਦੀ ਮਾਮੀ ਦਾ ਹਿਸਾਬ ਹੈ ਨਾ ਜਿਹੜੀ, ਉਹ ਆਂਦੇ ਨਾ ਕਿ ਭਰਾ ਭਰਜਾਈਆਂ ਮਗਰੋਂ ਪੁੱਛਦੇ ਨਹੀਂ ਮਾਂ ਪਿਓ ਦੇ ਬਾਰੇ, ਸਾਡਾ ਮਾਂ ਪਿਓ ਹੈ ਨਹੀਂ, ਪਰ ਉਹ ਬਹੁਤਾ ਹੀ ਜ਼ਿਆਦਾ ਕਿ ਉਹਨਾਂ ਦਾ ਸਾਡੇ ਨਾਲ ਜ਼ਿਆਦਾ ਬਹੁਤਾ ਜ਼ਿਆਦਾ ਕਰਦੀ ਆ।
ਅੱਛਾ, ਮਾਮੀ, ਇਹਦੀ ਮਾਮੀ ਇਹਦੇ ਨਾਲ ਬਹੁਤ ਕਰਦੀ ਹੈ। ਕੀ ਬਾਤ ਹੈ!
ਬਹੁਤ ਜ਼ਿਆਦਾ।
ਕਿਆ ਬਾਤ!
ਉਹਨੇ ਤੇ ਇਹੋ ਜੀ ਗੱਲ ਹੀ ਨਹੀਂ ਕਦੀ ਸੋਚਣੀ ਨਾ, ਮਾਮਾ ਵੀ ਇੱਥੋਂ ਤੱਕ ਰਿਹਾ।
ਕਿਆ ਬਾਤ ਕਿਆ ਬਾਤ।
ਭਾਵੇਂ ਮਾਤੜ ਆ, ਪਰ ਉਹ ਮੇਰੇ ਵੇਲਿਆਂ ਤੇ ਇੰਜ ਪਹੁੰਚਦਾ ਜੋ ਜਿਸ ਤਰ੍ਹਾਂ ਲਾਗੇ ਇਹੋ ਜਿਹਾ ਵੇਲਿਆਂ ਤੇ ਪਹੁੰਚਦਾ ਵੀ ਲਾਗੇ ਬੰਨੇ ਵੀ ਤੁਸੀਂ ਪੁੱਛ ਕੇ ਵੇਖ ਸਕਦੇ ਜੋ।
ਉਹਨੂੰ ਘਰ ਦਾ ਸਾਰੇ ਹਾਲਾਤਾਂ ਦਾ ਪਤਾ ਵਾ ਕਿ ਇਹ
ਹਾਂਜੀ, ਉਸ ਤਰ੍ਹਾਂ ਉਹਨੂੰ ਪਤਾ ਤੇ ਆ, ਪਰ ਲੜਾਈ ਝਗੜਾ ਹੁਣ ਅਸੀਂ ਦੱਸਣਾ ਛੱਡਤਾ ਸੀ ਵੀ ਸਾਡਾ ਤੇ ਇਹੋ ਹੀ ਰੰਡੀ ਰੋਣਾ ਰਹਿਣਾ ਵਾ ਤੇ ਅਸੀਂ ਉਹਨਾਂ ਨੂੰ ਕਿਉਂ ਪਰੇਸ਼ਾਨ ਕਰੀਏ। ਮੇਰਾ ਭਰਾ ਬਹੁਤ ਭਲਾ ਮਾਨਸ ਜੋ, ਉਹ ਰਾਤ ਦਿਨ ਡਬਲ ਡਬਲ ਮਿਹਨਤ ਕਰਦਾ ਜੋ ਤੇ ਆਪਣਾ ਐਡਾ ਖੁਸ਼ਹਾਲ, ਉਹਨੇ ਤਿੰਨ ਬੱਚੇ ਜੋ ਇੰਨੇ ਖੁਸ਼ਹਾਲ ਰੱਖੇ ਤੇ ਸਭ ਕੁਝ ਉਹਨਾਂ ਨੂੰ ਦਿੰਦਾ, ਸਭ ਕੁਝ ਹਰ ਇੱਕ ਦੇ ਘੱਲਦਾ ਵਾ। ਕੋਈ ਉਹਨਾਂ ਮੇਲਾ ਨਹੀਂ ਛੱਡਣਾ, ਕੋਈ ਉਹਨਾਂ ਮਸਾ ਕਿੱਥੋਂ ਉਹ ਪੈਸਾ ਪੈਦਾ ਕਰਦਾ, ਕਿੱਥੋਂ ਹਰ ਇੱਕ ਚੀਜ਼ ਦਾ। ਸਹੁਰੇ ਵੀ ਉਹਦੇ ਚੰਗੇ ਭਲੇ ਜੋ, ਉਹਨੂੰ ਕਦੀ 10 ਰੁਪਈਆਂ ਦਾ ਲੀੜਾ ਨਹੀਂ ਜੋ ਬਣਾ ਕੇ ਮੇਰੀ ਭਰਜਾਈ ਨੂੰ ਉਹਦੇ ਪੇਕਿਆਂ ਨੇ ਦਿੱਤਾ ਵੀ ਪੈਲੀ ਬੰਨੇ ਵਾਲੇ ਆ। ਸਾਡੀ ਨਨਾਣ ਉਹਨਾਂ ਦੇ ਘਰ ਖੁਦ ਵਿਆਹੀ ਆ, ਸਾਡਾ ਫੇਰਵਾਂ ਰਿਸ਼ਤਾ ਆ। ਬਾਕੀ ਇਹ ਵੀ ਸਾਡਾ ਆਪਣਾ ਉਸ ਤਰ੍ਹਾਂ ਇਹਨੂੰ ਪਤਾ ਵੀ ਮੇਰੇ ਮਾਮੇ ਮੇਰੇ ਨਾਲ ਕਿਸ ਤਰ੍ਹਾਂ ਕਰਦੇ, ਕਿਸ ਤਰ੍ਹਾਂ ਕਰਦੇ ਆ। ਉਹ ਸਵੇਰੇ ਗਾਲਾਂ ਵੀ ਕੱਢਣ ਦੇ ਤਾਂ ਵੀ ਇਹਨੂੰ ਬੜਾ ਦੁੱਖ ਆਇਆ ਵੀ ਮੇਰਾ ਮਾਮਾ ਪਤਾ ਮੇਰੇ ਨਾਲ ਕਿਸ ਤਰ੍ਹਾਂ ਕਰਦਾ ਹੈ।
ਦੱਸ ਫੌਜ।
ਗਾਲਾਂ ਕੌਣ ਕੱਢਣ ਦਿਆ?
ਮਾਮੀ।
ਇਹ ਮਾਮੇ ਨੂੰ ਗਾਲਾਂ ਕੱਢਣ ਦਿਆ?
ਆਹੋ, ਤੇ ਫਿਰ ਇਸੇ ਗੱਲ ਤੋਂ ਹੀ।
ਹੁਣ ਤੁਸੀਂ ਨਾਨਕੇ ਗੱਲ ਕੀਤੀ ਇਹਦੇ?
ਨਹੀਂ, ਨਾਨਕੇ ਉਸ ਤਰ੍ਹਾਂ ਹੁਣ ਮੈਂ ਮਾੜਾ ਜਿਹਾ ਦੱਸਿਆ ਵਾ।
ਕੀ ਆਂਦੇ ਆ ਕਿ ਆਜੋ?
ਹਾਂਜੀ, ਉਸ ਤਰ੍ਹਾਂ ਉਹਨਾਂ ਨੇ ਨਹੀਂ ਕਿਹਾ ਕੁਛ ਵੀ। ਉਹਨਾਂ ਨੂੰ ਪਤਾ ਭਾਜੀ ਲੜ ਪਿਆ ਹੋਣਾ ਜਾਂ ਮਾੜੀ ਮੋਟੀ ਗੱਲ ਹੋ ਗਈ ਹੋਣੀ ਤਾਂ ਆਉਣ ਲੱਗੇ। ਉਸ ਤਰ੍ਹਾਂ ਮੈਂ ਜਾਂਦੀ ਨੂੰ 2 ਸਾਲ ਹੋ ਗਏ ਜੇ, ਮੈਂ ਨਹੀਂ ਉਸ ਤਰ੍ਹਾਂ ਪੈਰ ਪਾ ਕੇ ਵੇਖਿਆ। ਮੇਰੇ ਜਿਉਂ ਪਿਓ ਦਾ ਭੋਗ ਪਿਆ ਵੀ ਮੈਂ ਆਪਣੇ ਘਰ ਚਾਹੁੰਦੀ ਵੀ ਤੂੰ ਮੇਰੇ ਨਾਲ ਖੁਸ਼ ਰਹਿ, ਜੇ ਇਹਨਾਂ ਨੂੰ ਚਿੜ ਚੜਾਣਾ ਮੇਰੇ ਤੋਂ ਉੱਥੇ ਜਾਣ ਦੋ, ਮੈਂ ਨਹੀਂ ਵੀ ਜੋ ਜਾਂਦੀ, ਪੁੱਛ ਲਓ। ਮੇਰਾ ਮਾਂ ਪਿਓ ਮਰਨੇ ਪਏ ਸੀ, ਮੈਂ ਪਤਾ ਲੈਣ ਤੱਕ ਨਹੀਂ ਜਾਂਦੀ।
ਕਿਆ ਬਾਤ ਹੈ। ਹੋਰ ਭਾਊ, ਤੈਨੂੰ ਕੀ ਚਾਹੀਦਾ ਦੱਸ।
ਮੇਰੇ ਮਾਂ ਪਿਓ ਮਰਨੇ, ਮੈਂ ਪਤਾ ਤੱਕ ਵੀ ਨਹੀਂ ਲੈਣ। ਅੱਜ ਮੇਰੇ ਪੁੱਤ ਤੇ ਬਣੀ, ਮੈਂ ਇਹਦੀ ਖੁਸ਼ੀ ਵਾਸਤੇ ਜੋ ਵੀ ਮਰਜ਼ੀ ਕਰ ਸਕਦੀ। ਫਿਰ ਮੈਂ ਆਪਣਾ ਮਤਲਬ ਵੇਖ ਲਿਆ ਨਾ, ਮੈਂ ਤੇ ਇਹਦੇ ਨਾਲ ਚੰਗੀ ਭਲੀ ਹੋ ਗਈ ਤੇ ਉਹਦਾ ਫਿਰ ਕੌਣ ਹੈ? ਮੈਂ ਇਹ ਨਹੀਂ ਕਿ ਉਹਨੂੰ ਖੁਸ਼ਹਾਲ ਇਸ ਤਰ੍ਹਾਂ ਦਾ ਮਾਹੌਲ ਮਿਲੇ, ਕੋਈ ਲੜਾਈ ਝਗੜਾ, ਮੈਂ ਕਦੀ ਇਹਨੂੰ ਦੁੱਖ ਵੀ ਨਹੀਂ ਜੋ ਦਿੱਤਾ ਵੀ ਮੈਨੂੰ ਆਹ ਚੀਜ਼ ਚਾਹੀਦੀ, ਮੈਂ ਫੇਰ ਘਰ
ਹਾਂ ਫੌਜ, ਦੱਸ ਕੀ ਵਿਚਾਰ ਹੈ ਤੇਰਾ?
ਕੀ ਵਿਚਾਰ ਆ ਤੁਹਾਡੇ ਉੱਤੇ ਸਾਰਾ?
ਚੱਲ ਜੀਏ।
ਚੱਲੀਏ।
ਚੱਲੀਏ ਮਾਤਾ ਐਵੇਂ।
ਮਾਤਾ ਚੱਲੀਏ ਹੁਣ, ਅੱਜ ਜਿਆਦੇ ਗੱਲਾਂ ਨਹੀਂ ਕਰਨੀਆਂ, ਚੱਲੀਏ ਆਪਾਂ, ਗੱਡੀ ਲਿਆਂਦੀ ਲਾਗੇ।
ਤੇ ਆਪਾਂ ਜਾਣਾ।
ਹਾਂ, ਚਲੋ।
ਹਾਂ, ਬਸ।
ਚਲੋ ਜੀ।
ਚਲੋ ਫੌਜ।
ਚਲੋ ਆਪਾਂ ਲਾ ਮਾਰੀ ਹੁਣ, ਬੜੇ ਧਿਆਨ ਨਾਲ, ਬੜੇ ਅਦਬ ਨਾਲ ਚੁੱਕਣਾ ਪੈਣਾ ਜੇ।
ਚੁੱਕ ਕੇ ਲੈ ਜਾਓ ਦੁੱਖ।
ਨਾ ਨਾ ਮਾਤਾ।
ਚੁੱਕ ਕੇ ਲੈ ਜੇ ਕਿਤੇੜੇ ਚੁੱਕ ਕੇ ਜਾਂ
ਉਹ ਗੱਲ।
ਲੰਮੇ ਰੋਕੀ ਚੁੱਕੀ ਹੁੰਦੀ ਕੰਬਲੇ ਇਸ ਤਰ੍ਹਾਂ ਨਹੀਂ ਹੱਡ ਚੁੱਕੇ।
ਕੋਈ ਨਹੀਂ, ਫਿਰ ਮੈਨੂੰ
ਇਹਦੇ ਵਿੱਚ ਇੱਧਰ ਰੱਖ ਦਿਓ ਸਰਾਣਾ, ਇੱਧਰ ਦੋਵਾਂ ਲੱਤਾਂ ਤੇ ਵੀ ਜਿਹੜਾ ਇੱਧਰ ਦੁਖੇ ਬਣਾ।
ਦੱਸ।
ਪੀੜਨ ਦੀ
ਹੁੰਦੇ ਦਰਦ ਹੁੰਦੀ।
ਠੀਕ ਹੁਣ?
ਜ਼ਿਆਦਾ ਥੱਲੇ ਜੇ ਤਾਂ ਨਹੀਂ ਹੋ ਗਿਆ?
ਜਾਂ ਥੱਲੇ ਨਹੀਂ ਹੋ ਗਿਆ?
ਕੋਈ ਗੱਲ ਤੇ ਨਹੀਂ।
ਸਰਾਣੇ ਥੱਲੇ ਕਰ ਦਈਏ।
ਇੱਧਰ ਕਰੋ।
ਠਾਂ ਕਰਾਂ।
ਆ ਵੀ ਲੱਤ ਰੱਖ ਲਓ ਨਾ, ਸਰਾਣਾ ਫੜ ਲਓ। ਆ ਵੀ ਲੱਤ ਉਹਦੇ ਉੱਤੇ ਆ ਜੂਗੀ ਆਪੇ ਕਿ?
ਮਨਾ ਉਹਦੇ ਪੈਰ ਨਾਲ ਨਾ ਵੱਜ ਜਦੋਂ ਆਪਾਂ ਚੁੱਕਿਆ।
ਨਹੀਂ ਨਹੀਂ ਵੱਜਦਾ।
ਥੱਲੇ ਸਰਾਣੇ ਥੱਲੇ ਦੇ ਲਾ ਜਾਂਦਾ।
ਵੀਰੇ, ਤੁਸੀਂ ਉੱਧਰ ਹੋ ਜਾਓ।
ਇੱਧਰ ਆਓ ਤਗੜੇ।
ਵੀਰੇ, ਉੱਧਰ ਵਾਲੇ ਪਾਸੇ ਹੋ ਜਾਓ।
ਇਹ ਇੱਥੇ ਦੋ ਜਣੇ ਆਓ ਵੀਰੇ।
ਇੱਕ ਹੱਥ ਮਾੜੇ ਲੱਤ ਨੂੰ ਰੱਖ
ਫਿਰ ਆਪਣਾ ਚੱਕ
ਆ ਛੱਡੋ।
ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਅਰਜਨ ਦੇਵ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਭੰਨ ਮਥੁਰਾ ਕਛ ਭੇਦ ਨਹੀਂ, ਗੁਰੂ ਅਰਜਨ ਪ੍ਰਤੱਖ ਹਰ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਭੰਨ ਮਥੁਰਾ ਕਛ ਭੇਦ ਨਹੀਂ, ਗੁਰੂ ਅਰਜਨ ਪ੍ਰਤੱਖ ਹਰ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਭੰਨ ਮਥੁਰਾ ਕਛ ਭੇਦ ਨਹੀਂ, ਗੁਰੂ ਅਰਜਨ ਪ੍ਰਤੱਖ ਹਰ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ।
ਵੜ ਜਾਣਾ ਅੰਦਰ। ਇਹ ਬਾਬਾ ਜੀ ਅੰਦਰ ਜਾਓ।
ਬੜੇ ਧਿਆਨ ਨਾਲ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਜਪਿਓ ਜਿਨ ਅਰਜਨ ਦੇਵ ਗੁਰੂ।
ਇਹ ਢੋਲ ਲਵਾ ਦਿਓ ਉਧਰ।
ਚੜ੍ਹਦੀ ਕਲਾ ਦੇ ਵਿੱਚ ਜੇ, ਹਨਾ?
ਆ ਅੱਗੇ ਇੱਕ ਬਹਿਣਾ।
ਇਹ ਆ ਜਾ ਪੁੱਤ, ਨਹੀਂ ਕੋਈ ਗੱਲ ਕਰਦਾ ਮਾੜੀ ਚੰਗੀ, ਨਹੀਂ ਕੋਈ ਘਰ ਦਾ ਕੰਮ, ਗਾਵਾਂ ਵੀ ਤੈਨੂੰ ਪਤਾ ਵੱਛੀਆਂ, ਮੁੜ ਕੇ ਪੱਠਾ ਦੱਥਾ ਕੌਣ ਪਾਊਗਾ ਜੀ? ਘਰ ਦਾ ਸਾਰਾ ਕੰਮ ਖਰਾਬ ਹੋ ਜਾਣਾ ਆ। ਮੈਂ ਸਵੇਰੇ ਜਾਊਂਗਾ ਕੰਮ ਤੇ, ਤੇ ਮੁੜ ਕੇ ਚੱਲ ਜੀਂ, ਫੇਰ ਚੱਲ ਜੀਂ, ਠੀਕ ਠਾਕ ਹੋ
ਕਿਤਨਾ, ਕਿਤਨਾ?
ਗੋਲੀਆਂ ਜੋਗੇ ਪੈਸੇ ਵਾ ਫੇਰ ਮੰਗਣੇ ਆ।
ਉਹ ਨਹੀਂ ਮੰਗ, ਮੈਂ ਸਵੇਰੇ ਕੰਮ ਤੇ ਜਾਊਂਗਾ ਆਪਣੇ। ਤੂੰ ਕਿੱਥੋਂ ਪੁੱਤ ਮੈਨੂੰ ਦੇ ਦੇਣੇ ਆ ਪੈਸੇ? ਤੇਰੇ ਕੋਲ ਹੈਗੇ ਆ? ਤੇਰੇ ਕੋਲ ਮੈਂ ਮੰਗਣੇ, ਮੈਂ ਏਦਾਂ
ਚਲੋ ਏਦਾਂ ਕਰਦੇ ਆ, 2-4 ਦਿਨ ਤੇ ਰਹਿ ਸਕਦਾ ਕਿ ਨਹੀਂ ਰਹਿ ਸਕਦਾ?
2-4 ਦਿਨ ਤੱਕ।
ਬਾਬਾ ਜੀ, ਇੱਥੇ ਮਗਰੋਂ ਉਹ ਗੱਡੀ ਆ, ਮਗਰ ਦਾ ਕੰਮ।
ਕੋਈ ਨਹੀਂ, ਗੱਡੀ ਆਈ ਲੰਘ ਜੂਗੀ ਗੱਡੀ। ਕੋਈ ਨਹੀਂ, 2 ਮਿੰਟ ਰੋਕ ਲਾ ਉਹਨੂੰ, ਰੋਕ ਲਾ ਫੌਜ।
ਰੋਕ ਲਓ ਇੱਕ ਮਿੰਟ। ਦੱਸੋ।
ਬਾਬਾ ਜੀ, ਇੱਕ ਮਿੰਟ ਸਾਈਡ ਤੇ।
ਹੈਂ? ਤੁਸੀਂ ਦੱਸੋ, ਜਾਣਾ ਕਿ ਰਹਿਣਾ?
ਅਸੀਂ ਤੇ ਜਾਣਾ, ਮੰਮੀ ਉਹ ਆ, ਮੰਮੀ ਆਖਣ ਡਈ ਉਹ ਕਰਨ।
ਆਪਣੇ ਆਪ ਨੂੰ ਸੰਭਾਲ ਤੇ ਹੁਣ
ਬਾਬਾ ਜੀ, ਰਾਜਨ ਇਦਾਂ ਹੀ ਆਂਦਾ ਜੇ ਕਿ ਆਂਦਾ ਵੀ ਮੰਮੀ ਨੂੰ ਤੇ ਜੇ ਭੈਣ ਨੂੰ ਜੇ ਖਵਾ ਸਕਦੇ ਠੀਕ ਹੈ, ਨਹੀਂ ਤਾਂ ਆਂਦਾ ਮੈਂ ਨਾਲ ਹੀ ਚੱਲਣਾ ਲੈ ਕੇ।
ਇਹ ਰਾਜਨ ਆਂਦਾ ਮੈਂ ਇਕੱਲੇ ਨੇ ਜਾਣਾ।
ਤੇ ਮੈਂ ਕੋਈ ਅੱਗੇ ਨਿਆਣੇ ਪਾਲੇ, ਜੰਮੇ 20 ਸਾਲ ਵਿਆਹ ਨੂੰ, ਮੈਂ ਹੀ ਕਰਦਾ ਕਤਰਨਾ, ਹੋਰ ਬਿੱਦਾ ਹੋਰ ਥੋੜ੍ਹੀ ਕੋਈ ਦਿੰਦਾ ਸੀ।
ਜੇ 2-4 ਦਿਨ
ਕਿੱਥੇ ਇਹ ਤੂੰ ਆ ਨਾ ਮੂੰਹ ਤੇ ਝੂਠ ਬੋਲਣ ਦਿਆ ਜੀ, ਮੂੰਹ ਤੇ ਝੂਠ ਬੋਲਣ ਦਿਆ ਜੀ।
ਕੌਣ ਕਰਕੇ ਕਮਾਈ ਦਿੰਦਾ ਰਿਹਾ ਵਾ?
ਯਾਰ ਇੰਨਾ ਨਾ ਸੋਚ ਐਵੇਂ, ਠੀਕ ਆ? ਉਹਨੂੰ ਜਾਣ ਦੇ, ਉਹਨੂੰ ਇੱਕ ਵਾਰੀ ਆਪਣੀ ਰੀਝ ਪੂਰੀ ਕਰਨ ਦੇ, ਜਿਹੜੀ ਇਹ ਮੁੰਡੇ ਦੀ ਸੋਚ ਆ।
ਰੀਝਾਂ ਚਾਵਾਂ ਨਾਲ ਪੜ੍ਹਾਇਆ ਉਹਨਾਂ ਨੂੰ ਇੰਨਾ ਕੋਈ।
ਆ ਉਹ ਸਾਹਮਣੇ ਵੇਖਣ ਦਿਆ ਤੇਰਾ ਰੀਝਾਂ ਤੇ ਚਾਵਾਂ ਨਾਲ।
ਪਾਸ ਕਰਾਈਆਂ ਨੇ ਉਹਨੂੰ।
ਆਹ ਕੂਲਰ ਅੰਦਰ ਰੱਖਣਾ ਵਾ।
ਚਾਬੀ ਫਿਰ ਦੇ ਜਾ ਮੈਨੂੰ, ਮੈਂ ਲੰਮੇ ਲੰਮੇ ਲਗਾਊਂਗਾ। ਲੀੜੇ ਲਾੜੇ ਕੋਈ ਤੇ ਲੈਣ ਨੂੰ, ਕੱਲੀਆਂ ਤਲਾਈਆਂ ਤੇ ਕੱਲੀਆਂ ਰਹਿਣ ਦੇਣੀਆਂ ਬਾਹਰ।
ਉਹ ਵਾਧੂ ਲੀੜੇ ਉਧਰ ਸਾਰੇ ਪੇਟੀ ਦੇ, ਇਹ ਕਮਰਾ ਰਹਿਣ ਦੋ ਬੰਦ।
ਬਾਜੀ, ਮੇਰੀ ਗੱਲ ਸੁਣੋ, ਆਂਦਾ ਵੀ ਮੈਂ ਮੁੰਡੇ ਨੂੰ ਪੜ੍ਹਾਇਆ ਆ, ਵੀਰ ਨਾਲ ਪੜ੍ਹਦਾ ਰਿਹਾ। ਇਹਦੇ ਜਰਾ ਕੁ ਬੋਲ ਸੁਣਿਓ।
ਹਾਂ।
ਪੜ੍ਹਾਇਆ ਚਲੋ ਇਹਨਾਂ ਤੇ ਹੈ ਆ, ਬਾਕੀ ਉਹ ਪੜ੍ਹਾਈ ਵੇਲੇ ਵੀ ਔਖਾ ਹੁੰਦਾ ਰਿਹਾ ਮੁੰਡਾ। ਹਾਂਜੀ, ਉਹ ਘਰ ਦਾ ਬੜਾ ਸੁਭਾਅ ਰੱਖਦਾ, ਮਤਲਬ ਹੁਣ ਤੇ ਉਹਦੇ ਚਲੋ ਸਾਰੀ ਜ਼ਿੰਮੇਵਾਰੀ ਉਹਦੀ।
ਹਾਏ ਹਾਏ।
ਸਾਰੀ ਕੱਲੀ ਕੱਲੀ ਚੀਜ਼, ਮੈਂ ਨਾ ਇੱਥੋਂ ਤੱਕ ਵੀ ਘਰ ਦੀ ਰਾਤ ਨੂੰ ਜੇ ਦਾਲ ਬਣਨੀ ਤੇ ਉਹ ਵੀ ਉਹਦੇ ਪੈਸਿਆਂ ਦੀ।
ਓਏ ਹੋਏ ਹੋਏ ਹੋਏ।
ਇਹ ਚੀਜ਼ ਹੋ ਗਈ।
ਕਿੱਥੇ ਤੂੰ ਪੜ੍ਹਾਇਆ? ਚਲੋ ਅਸੀਂ ਕੁਝ ਕਹਿਣਾ ਨਹੀਂ ਜ਼ਿਆਦਾ ਇਹਨੂੰ।
ਨਹੀਂ ਜੇ ਛੱਡਣ ਡਿਆ ਮੈਂ ਕੀ ਆਖਾਂ ਹੁਣ।
ਹਨਾ।
ਇਹੋ ਜਿਹੇ ਬੰਦੇ ਹੁੰਦੇ ਆ,
ਇਹੋ ਜਿਹੇ ਬੰਦੇ ਵੇਖੋ ਇੱਕ।
ਇਧਰ।
ਇਹ ਨਾ ਕੀ ਕਰਦੇ ਆ, ਪਹਿਲਾਂ ਤੇ ਪੂਰਾ ਆਪਣੇ ਘਰ 'ਚ ਦਬਾਅ ਬਣਾ ਕੇ ਰੱਖਦੇ ਆ
ਜਾ ਤੇ ਉੱਥੇ ਘਰੋਂ ਬਣਾ ਕੇ ਗੈਸ ਗੂਸ ਤੇ।
ਹਾਂ
ਆਪਣੀ ਘਰ ਦੀ ਤੇ ਆਪਣੇ ਬੱਚਿਆਂ ਤੇ, ਵੀ ਸਾਡੇ ਅੱਗੇ ਕੁਸਕੇ ਨਾ ਕੋਈ, ਮੇਰੇ ਅੱਗੇ ਹੱਥ ਨਾ ਚੁੱਕੇ, ਉਹਨਾਂ ਨੂੰ ਮਾਰਦੇ ਕੁੱਟਦੇ ਆ, ਹਨਾ।
ਹਾਂ ਹਾਂ ਹਾਂ
ਤੇ ਬਾਅਦ 'ਚ ਜਦੋਂ ਬੱਚੇ ਵੱਡੇ ਹੋ ਜਾਂਦੇ ਨਾ, ਆਪ ਮਾਰਨ ਜੋਗੇ ਕੁੱਟਣ ਜੋਗੇ ਇਹਨਾਂ ਨੂੰ,
ਉਹ ਤੇ ਫਿਰ ਉਸ ਤਰ੍ਹਾਂ ਉਹਨੇ ਕਿਹਾ ਵੀ ਘਰ ਦੀ
ਹਾਂ
ਤੇ ਫਿਰ ਇਹੋ ਜਿਹਿਆਂ ਨੂੰ ਰੱਬ ਵੀ ਨਾ ਤਰਸਯੋਗ ਕਰ ਦਿੰਦਾ, ਐਕਸੀਡੈਂਟ ਕਰ ਦੂਗਾ
ਜ਼ਿੰਮੇਵਾਰੀ ਸਮਝਦਾ, ਹੋਰ ਉਸ ਤਰ੍ਹਾਂ ਨਹੀਂ ਕੋਈ ਗੱਲ।
ਹਾਂ
ਜਾਂ ਕੋਈ ਕਰ ਦੂਗਾ ਵੀ ਕੋਈ ਇਹਨੂੰ ਅੱਗੋਂ ਹੱਥ ਨਾ ਚੁੱਕ ਸਕੇ।
ਬਾਬਾ ਜੀ, ਇੱਕ ਇੱਕ ਬੇਨਤੀ ਆ ਵੀ
ਹੁਣ ਇਹਨੂੰ ਜੇ ਮਾਰੀਏ ਆਪਾਂ, ਕੁਝ ਕਹੀਏ ਹਨਾ, ਤੇ ਇਹਦੇ ਕੁਛ ਕੋਈ ਵੱਜ ਵੁੱਜ ਜਾਵੇ,
ਹੂੰ। ਨਹੀਂ, ਉਹ ਨਹੀਂ ਨਹੀਂ।
ਨਹੀਂ ਮਾਰਨਾ ਵਾ,
ਪਲੇਟਾਂ ਆਂਦੇ ਪਈਆਂ ਆ।
ਹਾਂ
ਮਾਰਨ ਵਾਲਾ ਤਾਂ ਨਹੀਂ, ਚਲੋ ਬਾਬਾ ਜੀ ਕੰਮ ਕੋਈ ਗੱਲ ਨਹੀਂ ਮਾਰਨ ਦਾ।
ਹੁਣ ਵੇਖੋ, ਆਹ ਵੀਰ ਨੂੰ ਆਪਾਂ ਕੁਝ ਸਿਖਾਇਆ, ਇਹਨੇ ਕੁਝ ਸਾਨੂੰ ਦੱਸਿਆ, ਅਸੀਂ ਇਹਦੇ ਬੋਲ ਹੀ ਸੁਣੇ ਆ ਵੀ
ਹਾਂ,
ਉਹ ਗ੍ਰੰਥੀ ਸਿੰਘ ਆ ਮੁੰਡਾ, ਅਸੀਂ ਸਤਿਕਾਰ ਕਮੇਟੀ ਵੱਲੋਂ ਆ, ਤੇ ਇਹੋ ਜਿਹੇ ਇਹਨਾਂ ਦੇ ਬਹਾਨਾ ਸੀ ਅਸੀਂ ਪਹਿਲਾਂ।
ਇਹ ਕੀ ਕਹਿਣ ਡਿਆ।
ਗ੍ਰੰਥੀ ਸਿੰਘ ਤੇ ਕੋਈ ਹੱਥ ਚੁੱਕੇ ਇਹਨਾਂ ਦੇ, ਹੱਥ ਤੋੜ ਦਿੰਦੇ ਉਹਦੇ।
ਵੀਰ ਨੂੰ ਕੱਲੇ ਨੂੰ ਘੱਲ ਦਈਏ, ਕੱਲ ਤੁਸੀਂ ਚੱਲ ਜਿਓ ਕੱਲ।
ਹਾਂਜੀ, ਮੈਂ ਆਖਣ ਦੀ ਵੀ ਇੱਕ ਵਾਰੀ ਮੈਂ ਉਹਨਾਂ ਨੂੰ ਦੱਸ ਦੂਸ ਆਉਂਦੀ, ਮੈਂ ਆ ਜਾਂਦੀ। ਉਹ ਤੇ ਵੇਖ ਲੈ, ਮੈਂ
ਨਹੀਂ, ਤੁਸੀਂ ਜਾਓ ਨਾਲ।
ਹਾਂ,
ਨਾ ਜਾਵਾਂ
ਨਾ ਜਾ, ਮੈਂ ਤੈਨੂੰ ਆਖਣ ਡਿਆ ਤੂੰ ਛੱਡ ਦਿਆ ਗੱਲ।
ਤਾਂ ਲੜਾਈ ਝਗੜਾ
ਉਹ ਨਹੀਂ ਕਰਦਾ, ਤੂੰ ਘੁੰਮ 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 ਕੇ ਫੇਰ ਉਹ ਗੱਲ, ਮੈਂ ਆਖਣ ਤੇ ਨਹੀਂ
ਮਗਰੋਂ ਮੈਂ
ਮਾਤਾ, ਮੇਰੀ ਸੁਣ ਗੱਲ
ਕਰਦਾ ਭਰਾ।
ਮਗਰੋਂ ਲੜਿਓ ਨਾ ਮੇਰੇ ਨਾਲ।
ਪਹਿਲਾਂ, ਮੇਰੀ ਸੁਣ ਗੱਲ ਪਹਿਲਾਂ। ਮੁੰਡੇ ਨੂੰ ਉੱਥੇ ਇੱਕ ਵਾਰੀ ਪਹੁੰਚਾਓ,
ਬਾਹਰ ਤੂੰ
ਮੁੰਡੇ ਨੂੰ ਉੱਥੇ ਪਹੁੰਚਾਓ, ਬਾਅਦ ਵਿੱਚ ਸ਼ਾਮਾਂ ਨੂੰ ਆ ਜਾ, ਸਵੇਰੇ ਆ ਜਾਓ ਤੁਸੀਂ।
ਠੀਕ ਹੈ?
ਉਹ ਗੱਲ ਕਰਨੀ, ਮੈਂ ਆਖਣ ਡਿਆ ਵੀ ਨਹੀਂ ਕਰਦਾ, ਨਹੀਂ ਕਰਦਾ, ਤੂੰ ਫੇਰ ਘੁੰਮ ਕੇ ਉਹ ਗੱਲ ਕਰ ਦਿੰਦੀ ਆ ਤੇ
ਆਹੋ,
ਕਿੱਥੇ ਆ ਇਹ?
ਆ ਜੰਨੀ ਮੈਂ ਸ਼ਾਮਾਂ ਦਾ ਕਰ।
ਜਾ ਫਿਰ ਆਇਆ ਜਾਊਗਾ।
ਉਹਨੂੰ ਕੁੜੀ ਨੂੰ ਵੀ ਸਕੂਲੇ ਘਲਾਉਣਾ, ਉਹਦਾ ਵੀ ਨੀ ਨਾ ਇੱਕ ਛੁੱਟੀ ਵੀ ਕਰਨ ਦਿੰਦੇ ਉਹਨੂੰ, ਤੇ ਫਿਰ ਇੱਥੇ ਰੱਖਣਾ ਹੀ
ਚੱਲ ਮਾਤਾ, ਭਲਾ ਮਾਰ।
ਉਹ ਰਾਜ ਨੇ ਕੀ ਜ਼ਿਆਦਾ ਆ ਵੀ ਮੈਂ।
ਪੈਣਾ ਨਾ।
ਸੁਣੋ, ਇਹ ਠੀਕ ਹੋ ਲੈਂਦਾ ਮੁੰਡੇ ਨੂੰ, ਜੇ ਇਹ ਨਹੀਂ ਨਾ ਸੁਧਰੂਗਾ ਤੇ ਇਹਨੂੰ ਡੇਰੇ ਤੇ ਖੜੋ ਚੁੱਕ ਕੇ, ਉੱਥੇ ਇਹਨੂੰ ਪੱਠੇ ਪੁੱਠੇ ਪਾਊਗਾ ਘੋੜਿਆਂ ਨੂੰ।
ਵੇਖ ਲਓ, ਮੈਂ ਤਾਂ ਜਾਵਾਂ ਫਿਰ, ਆ ਜੰਨੀ ਮੈਂ ਸ਼ਾਮਾਂ ਨੂੰ।
ਹਾਂ,
ਉਹ ਜਾਂ ਨਾ ਹਟੋਗੇ, ਜੇ ਤੁਸੀਂ ਆਪਣੇ ਘਰ ਦੀ ਤੁਹਾਨੂੰ ਲੋੜ ਹੈ, ਤੁਸੀਂ ਹਟ ਜਾਓਗੇ ਆਪੇ।
ਉਹ ਯਾਰ ਲੋੜ ਤਾਂ ਮੈਨੂੰ ਇੰਨੇ 20 ਸਾਲ ਹੋ ਗਏ, ਲੋੜ ਕਿਉਂ ਨਹੀਂ ਕੀ ਘਰ ਦੀ?
ਉਹ ਗੱਲਾਂ ਹੋਰ ਆ, ਹੁਣ ਗੱਲਾਂ ਕੁਝ ਹੋਰ ਆ, ਹੁਣ ਫਿਰ ਨਹੀਂ ਸਾਡੇ ਕੋਲ ਵੀ
ਏਦਾਂ ਦੇ ਕੰਮ ਕਰੀਦੇ ਘਰਾਂ 'ਚ।
ਬਾਬਾ ਜੀ ਮਾੜੀ ਚੰਗੀ ਗੱਲ ਕੋਈ ਵੀ ਨਹੀਂ ਹੋਈ, ਮੈਂ ਕਿਹੜਾ
ਕਿਹਾ ਜਾਂਦਾ।
ਯਾਰ ਤੂੰ ਬਹੁਤਾ ਬੋਲਦਾ, ਮੈਂ ਤੈਨੂੰ ਕਹਿਣ ਡਿਆ ਬਾਜਾ ਮੇਰੇ ਕੋਲ ਬਾਜਾ, ਚੰਗਾ ਰਹੇਗਾ ਜੀ।
ਕੁੱਟਿਆ ਮਾਰਿਆ ਥੋੜੀ ਉਹਨਾਂ ਨੂੰ ਕੋਈ।
ਉਹਨਾਂ ਨੂੰ ਆਸੇ ਪਾਸੇ ਸਾਰਾ ਤੁਹਾਨੂੰ ਪਤਾ ਸਰਪੰਚ ਨੇ ਤਰ੍ਹਾਂ ਦੱਸਿਆ ਆ।
ਤੂੰ ਇਹ ਝੂਠ ਇੰਨਾ ਝੂਠ ਮਾਰਦਾ ਨਾ,
ਤੇ ਫਿਰ ਜਾ, ਫਿਰ ਚੱਲ ਜਾ, ਫਿਰ ਚੱਲ ਜਾ,
ਉਹ ਹੁਣ
ਇੰਨਾ ਝੂਠ ਮਾਰਦਾ ਨਾ, ਇਹ ਮੂੰਹ ਤੇ ਝੂਠ ਮਾਰੀ ਜਾਂਦਾ ਇਹਦੇ।
ਮੈਂ ਆਖਣ ਤੇ ਰਿਹਾ ਚੱਲ ਜਾ ਫਿਰ।
ਸਰਪੰਚ ਵੀ ਹੁਣ ਕੱਲ ਆਖਣ ਨੀ ਡਿਆ, ਆਂਦਾ
ਚਲੋ ਯਾਰ ਐਵੇਂ
ਮਾਤਾ ਤੂੰ ਚੱਲ
ਮੈਨੂੰ ਲੋਕੀ ਦੱਸਦੇ ਆ ਹੁਣ।
ਚਲੋ ਪਾਣੀ 'ਚ ਬੰਦਾ।
ਚੱਲ ਮਾਤਾ,
ਚੱਲ।
ਚਲੋ ਕੋਈ ਨੀ, ਮੈਂ ਸ਼ਾਮਾਂ ਨੂੰ ਆ ਜਾਂਦੀ ਫਿਰ ਮੈਂ।
ਵੈਸੇ ਨਹੀਂ, ਉਹ ਇਸ ਹਿਸਾਬ ਦੀ ਮਦਦ ਹੀ ਕਰਨ ਡਿਆ ਆਪਣੇ ਘਰ ਦੀ।
ਕੌਣ ਕਰਨ ਡਿਆ?
ਉਹ ਫਰਜ਼ ਤੋਂ ਨਹੀਂ ਅਸੀਂ ਭੱਜਦੇ, ਅਸੀਂ ਸਿੰਘ ਦੇ ਮੂੰਹ ਨੂੰ ਆਏ ਜੇ ਤੇ ਸਿੰਘ ਦੇ ਮੂੰਹ ਨੂੰ ਛੱਡਣ ਚੱਲੇ ਜੇ। ਮਾਤਾ ਨੂੰ ਕੁੱਟਦਾ ਵੀ ਬੜਾ, ਮਾਤਾ ਨੂੰ ਭੈਣ ਨੂੰ ਕੁੱਟਦਾ ਵੀ ਬੜਾ, ਭੈਣ ਨੂੰ ਗਾਲਾਂ ਗਾਲ ਮੰਦਾ ਵੀ ਬੜਾ ਕਰਦਾ, ਪਰ ਫੇਰ ਭੈਣ ਘਰ ਦੇ ਵਿੱਚੋਂ ਪੈਰ ਪੁੱਟਣ ਲੱਗਿਆ ਰੋਂਦੀ। ਇੱਕ ਵਾਰੀ ਫੇਰ ਪੁੱਛ ਲਈ ਵੀਰ ਨੂੰ,
ਇਲਾਜ ਦਾ ਬਾਬਾ ਜੀ ਆਪਾਂ ਕਰਾ ਲਾਂਗੇ ਸਾਰਾ, ਇਲਾਜ ਦਾ ਵੀ ਹੋ ਜਾਊਗਾ।
ਹਾਂ, ਇਹ ਤੁਹਾਡੀ ਸਹਿਮਤੀ ਨਾਲ ਚੱਲੇ ਹਨਾ?
ਹਾਂਜੀ ਬਾਬਾ ਜੀ।
ਤੁਹਾਡੀ ਸਹਿਮਤੀ ਨਾਲ ਚੱਲੇ ਸਾਰੇ ਹਨਾ?
ਹਾਂਜੀ ਹਾਂਜੀ ਹਾਂਜੀ।
ਅਸੀਂ ਕੋਈ ਫੋਰਸ ਨਹੀਂ ਕੀਤਾ ਤੁਹਾਨੂੰ ਹਨਾ?
ਨਹੀਂ ਬਾਬਾ ਜੀ।
ਤੁਸੀਂ ਬਾਰ-ਬਾਰ ਸਾਨੂੰ ਫੋਨ ਕੀਤਾ, ਸਾਡੇ ਕੋਲ ਫੋਨ ਰਿਕਾਰਡਿੰਗ ਸਾਰਾ ਕੁਛ ਸਾਰਾ ਕੀ ਨਾਂ ਦਾ ਹੈਗਾ ਮੌਜੂਦਾ, ਤੇ ਤੁਹਾਡੀ ਸਹਿਮਤੀ ਦੇ ਨਾਲ ਚੱਲੇ ਆ।
ਹਾਂਜੀ ਹਾਂਜੀ ਹਾਂਜੀ।
ਡੈਡੀ ਤੁਹਾਡਾ ਪਿੱਛੋਂ ਇਕੱਲਾ ਤੇ ਤੁਹਾਡੀ ਮਦਰ ਤੇ ਤੁਸੀਂ ਚੱਲੇ ਜੇ ਤੁਸੀਂ ਆਪਣੇ ਨਾਨਕੇ, ਠੀਕ ਹੈ ਜੀ।
ਹਾਂਜੀ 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 ਹਾਂਜੀ।
ਤੇ ਇੱਥੋਂ ਦਿਓ ਸਾਨੂੰ ਇਜਾਜ਼ਤ, ਠੀਕ ਹੈ। ਤੁਸੀਂ ਕੀ ਨਾਂ ਦਾ ਪਹੁੰਚੋ, ਮਹਾਰਾਜ ਦੀ ਕਿਰਪਾ ਨਾਲ ਬਾਣੀ ਪੜ੍ਹਦੇ ਜਾਇਓ ਤੇ ਮਹਾਰਾਜ ਤੁਹਾਡੇ ਅੰਗ ਸੰਗ ਹੈ, ਗ੍ਰੰਥੀ ਸਿੰਘ ਜੇ ਤੇ ਮਹਾਰਾਜ ਬਾਬਾ ਬੁੱਢਾ ਜੀ ਦੀ ਗੱਦੀ ਤੇ ਜੇ, ਤੇ ਚੜ੍ਹਦੀ ਕਲਾ ਦੇ ਵਿੱਚ ਰਿਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਏ। ਚੱਲੀਏ ਜੀ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।